ਬਦਲਾਅ ਜਦੋਂ ਜੋਬਨ ਰੁੱਤੇ ਸੀ ਤਾਂ ਸਭ ਤੋਂ ਪਹਿਲੀ ਪਤਝੜ ਆ ਉਹ ਮਲੋਟ ਦੇ ਵਿੱਚ ਆਈ ਸੀ ਤੇ ਉਸ ਪਤਝੜ ਦੇ ਦਰਮਿਆਨ ਕੁਝ ਪੱਤੇ ਡਿੱਗੇ, ਕੁਝ ਪੱਤੇ ਬਿਖਰ ਗਏ ਤੇ ਉਹਨਾਂ ਪੱਤਿਆਂ ਦੇ ਵਿੱਚੋਂ ਇੱਕ ਪੱਤਾ ਅੱਜ ਆਪਣੇ iWorld TV ਦੇ ਆਲ੍ਹਣੇ ਦੇ ਵਿੱਚ ਆਇਆ ਹੋਇਆ। ਉਹਨਾਂ ਨਾਲ ਗੱਲਾਂ ਬਾਤਾਂ ਕਰਾਂਗੇ ਕਿ ਬਾਈ ਇਹ ਕਿਵੇਂ ਕੁਝ ਹੋਇਆ, ਕਿਸ ਤਰ੍ਹਾਂ ਦੇ ਨਾਲ ਚੱਲਿਆ। ਮੈਂ ਗੱਲ ਕਰ ਰਿਹਾ ਕਿ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੀ ਪਹਿਲੀ ਬਗਾਵਤ ਹੋਈ ਸੀ ਉਹ ਮਲੋਟ ਹਲਕੇ ਦੇ ਵਿੱਚ ਹੋਈ ਸੀ ਤੇ ਉਹ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਨੇ ਕੀਤੀ ਸੀ। ਉਹਨਾਂ ਵਲੰਟੀਅਰਾਂ ਦੇ ਵਿੱਚੋਂ ਇੱਕ ਆ sahil monga, ਜਿਹੜੇ ਆਪਣੇ ਨਾਲ ਸਟੂਡੀਓ ਦੇ ਵਿੱਚ ਆ। ਉੱਥੋਂ ਲੈ ਕੇ ਸੱਤਾਧਾਰੀਆਂ ਦੇ ਨਾਲ ਸਫ਼ਰ ਤੋਂ ਲੈ ਕੇ ਉਹਨਾਂ ਤੋਂ ਬਿਖਰਨ ਤੱਕ ਦਾ ਸਫ਼ਰ ਤੇ ਬਿਖਰਨ ਤੋਂ ਬਾਅਦ ਹੁਣ ਵੱਖਰੀ ਲਕੀਰ ਦੇ ਉੱਤੇ ਚੱਲਣ ਦਾ ਜਿਹੜਾ ਇਹ ਉਹਨਾਂ ਨੇ ਇੱਕ ਕਹਿ ਲਓ ਕਿ ਬਾਈ ਸਟੈਪ ਚੁੱਕਿਆ, ਇਹਦਾ ਕੀ ਕਾਰਨ ਰਿਹਾ ਇਸ ਕਦਮ ਦਾ, ਉਹਦੇ ਉੱਤੇ ਗੱਲਬਾਤ ਕਰਾਂਗੇ। ਸਾਰਿਆਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। iWorld TV ਦੇ ਇਸ ਸਪੈਸ਼ਲ ਐਪੀਸੋਡ ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਸੋ ਗੱਲਬਾਤ ਦਾ ਸਿਲਸਿਲਾ ਆਪਾਂ ਅੱਗੇ ਵੱਲ ਨੂੰ ਵਧਾਈਏ, ਉਸ ਤੋਂ ਪਹਿਲਾਂ ਆਪਾਂ ਮੋਂਗਾ ਸਾਹਿਬ ਦਾ ਸਵਾਗਤ ਕਰਦੇ ਹਾਂ ਤੇ ਫਿਰ ਗੱਲਾਂ ਬਾਤਾਂ ਆਪਾਂ ਖੋਲ੍ਹਦੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਇਹ ਕੁਝ ਹੋਇਆ ਤੇ ਕਿਵੇਂ ਅੱਜ ਤੱਕ ਦੀ ਕਹਾਣੀ ਆ ਕੇ ਇੱਥੋਂ ਤੱਕ ਪਹੁੰਚੀ ਹੈ। ਮੋਂਗਾ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ। ਸਾਰੇ ਹੀ iWorld TV ਦਾ ਬਹੁਤ ਬਹੁਤ ਧੰਨਵਾਦ ਤੇ ਤੁਹਾਡੇ ਰਾਹੀਂ ਦੇਖ ਰਹੇ ਤੁਹਾਡੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਜੀ ਮੋਂਗਾ ਸਾਹਿਬ, ਗੱਲ ਇਹ ਹੈ ਵੀ ਤੁਸੀਂ ਆਮ ਆਦਮੀ ਪਾਰਟੀ ਦੇ ਉਹ ਮੋਢੀਆਂ ਦੇ ਵਿੱਚੋਂ ਜਿਹੜੇ ਇੱਥੇ ਲੈ ਕੇ ਆਉਂਦੇ ਹੋ, ਉਮੀਦਵਾਰ ਲੈ ਕੇ ਆਉਂਦੇ ਹੋ, ਡਾਕਟਰ ਬਲਜੀਤ ਕੌਰ ਇੱਥੇ ਆਏ ਤੇ ਉਸ ਤੋਂ ਬਾਅਦ ਹੁੰਦਾ ਕਿ ਕੁਝ ਦਿਨ ਹੀ ਪੈਂਦੇ ਆ, ਮੈਨੂੰ ਲੱਗਦਾ ਬਈ ਇਲੈਕਸ਼ਨਾਂ ਜਿੱਤਦੇ ਆ, ਉਸ ਤੋਂ ਬਾਅਦ ਥੋੜ੍ਹੇ ਸਮੇਂ ਬਾਅਦ ਹੀ ਆ ਉਹ ਜਿਹੜਾ ਕਹਿ ਲਓ ਕਿ ਬਾਈ ਕੰਮ ਚੱਲ ਪੈਂਦਾ ਕਿ ਸਭ ਤੋਂ ਪਹਿਲਾਂ ਜਿਹੜੀ ਬਗਾਵਤ ਹੋਈ ਉਹ ਵੀ ਆ ਕੇ ਆਪਣੇ ਮਲੋਟ ਦੇ ਵਿੱਚ ਹੁੰਦੀ ਆ। ਤਾਂ ਮਤਲਬ ਕੀ ਐਸਾ ਕੀ ਬਣ ਗਿਆ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਹੀ ਕਿ ਤੁਹਾਨੂੰ ਆ ਜਿਹੜਾ ਇੱਧਰਲੇ ਪਾਸੇ ਤੋਂ ਚੱਲ ਕੇ, ਭਾਵ ਕਿ ਸੱਤਾਧਾਰੀਆਂ ਨਾਲੋਂ ਹਟ ਕੇ ਦੂਜੇ ਪਾਸੇ ਆ ਕੇ ਤੁਸੀਂ ਲਕੀਰ ਦੇ ਖੜ੍ਹ ਗਏ?
ਦੇਖੋ, 2022 ਦੀਆਂ ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਦਾ ਮਲੋਟ ਹਲਕੇ ਦੇ ਵਿੱਚ ਨਾ ਤਾਂ ਕੋਈ ਹਲਕਾ ਇੰਚਾਰਜ ਸੀਗਾ ਤੇ ਨਾ ਹੀ ਕੋਈ ਕੈਂਡੀਡੇਟ ਸੀਗਾ।
ਜੀ।
ਮੈਂ ਜਨਰਲ ਕੈਟਾਗਰੀ ਤੋਂ ਆਉਂਦਾ ਸੀ ਤੇ ਮਲੋਟ ਹਲਕਾ ਰਿਜ਼ਰਵ ਕੈਟਾਗਰੀ ਸੀਗਾ। ਮੈਨੂੰ ਪਤਾ ਸੀ ਕਿ ਮੈਂ ਤਾਂ ਮਲੋਟ ਹਲਕੇ ਤੋਂ ਇਲੈਕਸ਼ਨ ਨਹੀਂ ਲੜ ਸਕਦਾ, ਫਿਰ ਵੀ ਮੈਂ ਆਪਦੀ ਜੀ ਤੋੜ ਮਿਹਨਤ ਕੀਤੀ ਜੀ। ਆਪਦੀਆਂ ਗੱਡੀਆਂ ਘਸਾਈਆਂ, ਆਪਦੀਆਂ ਜੁੱਤੀਆਂ ਘਸਾਈਆਂ, ਪੈਰਾਂ 'ਚ ਤੁਰ ਤੁਰ ਕੇ ਛਾਲੇ ਪਵਾ ਲਏ ਲੋਕਾਂ ਦੇ ਘਰਾਂ ਤੱਕ ਜਾਣ ਲਈ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਲੈ ਕੇ ਆਈਏ ਜਿਹੜੀ ਆਮ ਲੋਕਾਂ ਦੀ ਸਰਕਾਰ ਹੋਊਗੀ। ਹਰ ਕਿਤੇ ਕੋਈ ਐਜੀਟੇਸ਼ਨ ਹੋਣਾ, sahil monga ਨੇ ਜਾਣਾ। ਕਿਸੇ ਪਾਰਟੀ ਨੇ ਕੋਈ ਐਜੀਟੇਸ਼ਨ ਲਈ ਡਿਊਟੀ ਲਾਣੀ, sahil monga ਦੀ ਲਾਣੀ। ਮਹੱਲਿਆਂ ਦੇ ਵਿੱਚ ਜਾ ਕੇ 11 ਮੈਂਬਰੀ ਕਮੇਟੀਆਂ ਬਣਾਉਣੀਆਂ, ਉਹ ਵੀ sahil monga ਨੇ ਬਣਾਈਆਂ। ਅੱਜ ਵੀ ਉਹ ਕਮੇਟੀਆਂ ਦੇ ਕਾਗਜ਼ ਵੀ ਮੇਰੇ ਕੋਲ ਘਰੇ ਪਏ ਨੇ, ਜਿਹੜੀਆਂ ਪਾਰਟੀ ਨੇ 11-11 ਬੰਦਿਆਂ ਦੀਆਂ ਕਮੇਟੀਆਂ ਬਣਾਉਣ ਦਾ ਡਰਾਮਾ ਕੀਤਾ ਸੀਗਾ ਕਿ ਘੱਟੋ ਘੱਟ ਸਾਡੇ ਕੋਲੇ 11 ਵਰਕਰ ਤਾਂ ਮਹੱਲਿਆਂ ਦੇ ਵਿੱਚ ਹੋਣ। ਜਦੋਂ ਆਮ ਆਦਮੀ ਪਾਰਟੀ ਦਾ ਨਾਮ ਲੈਣ ਤੋਂ ਲੋਕ ਹੱਸਦੇ ਸੀ ਸਾਡੇ ਤੇ, ਅਕਾਲੀ ਕਾਂਗਰਸੀ ਮਜ਼ਾਕ ਉਡਾਉਂਦੇ ਸੀਗੇ ਕਿ ਤੁਹਾਡਾ ਝਾੜੂ ਤਾਂ 2022 ਚ ਤੀਲਾ ਤੀਲਾ ਹੋਇਆ ਲੋ ਤੇ ਤੁਹਾਡੀ ਉਸ ਤੋਂ ਬਾਅਦ ਖੈਰ ਨਹੀਂ ਗੀ। ਤੇ ਪ੍ਰਮਾਤਮਾ ਦਾ ਸ਼ੁਕਰ ਇੰਨਾ ਕੁ ਜ਼ਰੂਰ ਕੀਤਾ ਸੀ ਵੀ ਸ਼ੁਕਰ ਹੈ ਕਿ ਅਕਾਲੀ ਦਲ ਦੀ ਜਾਂ ਕਾਂਗਰਸ ਦੀ ਸਰਕਾਰ ਨਹੀਂ ਆਈ, ਨਹੀਂ ਤਾਂ ਸਰਕਾਰ ਬਣਨ ਤੋਂ ਬਾਅਦ ਸਾਰਿਆਂ ਨਾਲੋਂ ਪਹਿਲੇ ਪਰਚੇ ਸਾਡੇ ਤੇ ਹੋਣੇ ਸੀ, ਕਿਉਂਕਿ ਅਸੀਂ ਉਹਨਾਂ ਦੇ ਖਿਲਾਫ ਪ੍ਰਦਰਸ਼ਨ ਕਰਦੇ ਸੀ ਤੇ ਆਮ ਆਦਮੀ ਪਾਰਟੀ ਦਾ ਪ੍ਰਚਾਰ ਕਰਦੇ ਸੀਗੇ। ਇਹ ਪ੍ਰਮਾਤਮਾ ਦਾ ਸ਼ੁਕਰ ਕੀਤਾ ਸੀ। ਪਰ ਕਹਿੰਦੇ ਹੁੰਦੇ ਆ ਵੀ ਇੱਕ ਤਾਂ ਉਹ ਕਹਾਵਤ ਸੀਗੀ ਵੀ ਜੇ ਆਪਦਾ ਮਾਰੂ ਤਾਂ ਘੱਟੋ ਘੱਟ ਛਾਵੇਂ ਸਿੱਟੂਗਾ, ਇੱਥੇ ਤਾਂ ਆਪਦੇ ਨੇ ਮਾਰ ਕੇ ਅੱਗ ਦੇ ਉੱਤੇ ਸਿੱਟਿਆ, ਛਾਵੇਂ ਤਾਂ ਦੂਰ ਦੀ ਗੱਲ ਸੀਗੀ।
ਜੀ।
ਵੀ ਡਾਕਟਰ ਬਲਜੀਤ ਕੌਰ ਨੂੰ ਜੁਆਇਨ ਕਰਾਉਣ ਵਾਲੇ ਅਸੀਂ 1 ਜਨਵਰੀ 2022 ਨੂੰ ਅੰਮ੍ਰਿਤਸਰ ਦੇ ਵਿੱਚ ਜੁਆਇਨ ਕਰਾ ਕੇ ਲਿਆਉਂਦੇ ਹਾਂ। ਅਸੀਂ ਸਰਦਾਰ ਭਗਵੰਤ ਸਿੰਘ ਮਾਨ ਤੋਂ ਅਸੀਂ ਸਰੋਪਾ ਪਵਾਇਆ ਡਾਕਟਰ ਬਲਜੀਤ ਕੌਰ ਜੀ ਦੇ।
ਢੋਲ ਧਮੱਕਿਆਂ ਦੇ ਨਾਲ।
ਉਸ ਤੋਂ 5 ਜਾਂ 7 ਦਿਨਾਂ ਬਾਅਦ ਡਾਕਟਰ ਬਲਜੀਤ ਕੌਰ ਜੀ ਨੂੰ ਟਿਕਟ ਦੇ ਦਿੱਤੀ ਜਾਂਦੀ ਹੈ ਤੇ ਉਹੀ ਡਾਕਟਰ ਬਲਜੀਤ ਕੌਰ ਮਲੋਟ ਆਉਂਦੇ ਤੇ ਉਹਨਾਂ ਨੂੰ ਇੱਥੋਂ ਇੱਕ ਬੰਦਾ ਨਹੀਂ ਜਾਣਦਾ ਹੁੰਦਾਗਾ। ਡਾਕਟਰ ਬਲਜੀਤ ਕੌਰ ਜੀ ਨੂੰ ਘਰ ਘਰ ਪਹੁੰਚਾਉਣ ਵਾਲੇ ਅਸੀਂ, ਘਰ ਘਰ ਉਹਨਾਂ ਦੀ ਜਿਹੜੀ ਹੈਗੀ ਹੈ ਲੋਕਾਂ ਨੂੰ ਛਵੀ ਦਿਖਾਉਣ ਵਾਲੇ ਅਸੀਂ ਵੀ ਇੱਥੇ ਇੱਕ ਸਰਕਾਰੀ ਡਾਕਟਰ ਆਪਦੀ ਨੌਕਰੀ ਛੱਡ ਕੇ ਆਇਆ ਤੇ ਆਪਾਂ ਇਹਨੂੰ ਪੜ੍ਹੇ ਲਿਖੇ ਕੈਂਡੀਡੇਟ ਨੂੰ ਘਰ ਘਰ ਪਹੁੰਚਾਈਏ ਤੇ ਆਮ ਆਦਮੀ ਪਾਰਟੀ ਸਰਕਾਰ ਲੈ ਕੇ ਆਈਏ। ਜਦੋਂ 40 ਦਿਨ ਬੀਤ ਜਾਂਦੇ ਨੇ ਤਾਂ ਪ੍ਰਮਾਤਮਾ ਦਾ ਇਹੋ ਜਿਹਾ ਫੇਰ ਬਦਲ ਹੁੰਦਾ ਹੈ ਕਿ ਜਿੱਥੇ ਵੱਡੇ ਵੱਡੇ ਗੜ੍ਹ ਢਹਿ ਗਏ, ਪ੍ਰਕਾਸ਼ ਸਿੰਘ ਬਾਦਲ ਢਹਿ ਗਏ, ਸੁਖਬੀਰ ਸਿੰਘ ਬਾਦਲ ਢਹਿ ਗਏ, ਉੱਥੇ ਮਲੋਟ ਦੇ ਕੈਂਡੀਡੇਟ ਵੀ ਜਿਹੜੇ ਆਪਦੇ ਆਪ ਨੂੰ ਕਹਿੰਦੇ ਕਹਾਉਂਦੇ ਗੜ੍ਹ ਸੀ ਉਹ ਵੀ ਢਹਿ ਜਾਂਦੇ ਆ। ਉੱਥੇ ਡਾਕਟਰ ਬਲਜੀਤ ਕੌਰ ਜੀ ਦੀ ਕਿਸਮਤ ਚਮਕਦੀ ਹੈ ਵੀ ਇਹਨਾਂ ਨੂੰ ਮੰਤਰੀਸ਼ਿਪ ਦੇ ਦਿੱਤੀ ਜਾਂਦੀ ਹੈ।
ਜੀ।
ਪਰ ਜਦੋਂ ਕਹਿੰਦੇ ਨੇ ਕਿ ਹੱਥ ਵਿੱਚ ਪਾਵਰ ਆ ਜਾਂਦੀ ਹੈ ਤਾਂ ਪਾਵਰ ਦੇ ਨਾਲ ਨਾਲ ਬੰਦੇ ਦੇ ਦਿਮਾਗ ਵਿੱਚ ਜਿਹੜਾ ਹੈਗਾ ਗੁੱਸਾ ਆ ਜਾਂਦਾ ਹੈ ਤੇ ਬੰਦੇ ਦੇ ਮਨ ਵਿੱਚ ਹੰਕਾਰ ਵੀ ਆ ਜਾਂਦਾ ਹੈ।
ਜੀ।
ਤੇ ਗੁਰਬਾਣੀ ਦੇ ਵਿੱਚ ਵੀ ਲਿਖਿਆ ਵੀ ਕੀਆ ਕਰਾਇਆ ਸਭ ਗਿਆ ਜਬ ਆਇਆ ਹੰਕਾਰ।
ਜੀ।
ਜਦੋਂ ਪਾਵਰ ਆ ਗਈ ਤਾਂ ਡਾਕਟਰ ਬਲਜੀਤ ਕੌਰ ਜੀ ਨੇ ਆਪਦੇ ਵਰਕਰਾਂ ਨੂੰ ਟੱਚ ਸਮਝਣਾ ਸ਼ੁਰੂ ਕਰਤਾ।
ਜੀ।
ਜਦੋਂ ਆਪਦੇ ਵਰਕਰਾਂ ਦੀ ਸੁਣਵਾਈ ਘਟਾਤੀ, ਆਮ ਲੋਕਾਂ ਦੇ ਜਿਹੜੇ ਕੰਮ ਸੀ ਉਹ ਘਟ ਗਏ ਜੀ। ਜਦੋਂ ਲੋਕਾਂ ਨੇ ਤਾਂ ਆਉਣਾ ਤਾਂ ਵਰਕਰਾਂ ਕੋਲ ਸੀ ਨਾ, ਜੇ ਬੀਬਾ ਬਲਜੀਤ ਕੌਰ ਨੂੰ ਜਾਣਦੇ ਹੁੰਦੇ ਤਾਂ ਇਹਨਾਂ ਕੋਲ ਆਉਂਦੇ, ਜਿਹੜੇ ਆਮ ਵਰਕਰ ਸੀ ਉਹਨਾਂ ਕੋਲ ਹੀ ਲੋਕ ਆਉਂਦੇ ਸੀਗੇ, ਉਹਨਾਂ ਦੀ ਸੁਣਵਾਈ ਘਟ ਗਈ, ਲੋਕ ਚਿੱਟੇ ਦੇ ਪਿੱਛੇ ਰੋਲਣਾ ਪਾਉਣ ਲੱਗ ਗਏ। ਤਾਂ ਅਸੀਂ ਸਰਕਾਰ ਬਣਨ ਤੋਂ ਬਾਅਦ ਪਹਿਲਾ ਧਰਨਾ ਜਿਹੜਾ ਆਮ ਆਦਮੀ ਪਾਰਟੀ ਦੇ ਆਪਦੇ ਹੀ ਵਰਕਰਾਂ ਨੇ ਲਾਇਆ ਤੇ ਆਪਦੇ ਦੁਆਰਾ ਜਿਤਾਈ ਹੋਈ, ਆਪਦੇ ਦੁਆਰਾ ਜੁਆਇਨ ਕਰਵਾਈ ਹੋਈ ਕੈਬਨਿਟ ਮੰਤਰੀ ਦੇ ਬਾਹਰ ਅੱਗੇ ਲਾਇਆ ਸੀਗਾ। ਉਹ ਧਰਨੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਆਗੂਆਂ ਨੇ ਸਾਨੂੰ ਕਿਹਾ ਵੀ ਜੇਕਰ ਤੁਸੀਂ ਧਰਨੇ ਲਾਣੇ ਆ ਤਾਂ ਆਪਦੀ ਪਾਰਟੀ ਖਿਲਾਫ ਨਹੀਂ ਲਾਣੇਗੇ, ਤੁਸੀਂ ਲਾਉਣੇ ਆ ਅਕਾਲੀ ਤੇ ਕਾਂਗਰਸੀਆਂ ਦੇ ਖਿਲਾਫ, ਤਾਂ ਕਿ ਆਪਾਂ ਲੋਕਾਂ ਨੂੰ ਉਹਨਾਂ ਦਾ ਦਿਖਾਈਏ ਵੀ ਉਹ ਕੀ ਕਰਦੇ ਨੇ।
ਜੀ।
ਪਰ ਅਸੀਂ ਜਿਹੜਾ ਸੀ ਇਮੋਸ਼ਨਲੀ ਤੌਰ ਤੇ ਜੁੜੇ ਸੀ, ਅਸੀਂ ਰਾਜਨੀਤਿਕ ਤੌਰ ਤੇ ਨਹੀਂ ਜੁੜੇ ਸੀਗੇ। ਅਸੀਂ ਆਪਦੇ ਇਮੋਸ਼ਨਸ ਨੂੰ ਕੰਟਰੋਲ ਨਹੀਂ ਕੀਤਾਗਾ, ਕਿਉਂਕਿ ਇਮੋਸ਼ਨ ਜਿਹੜੇ ਆਮ ਲੋਕਾਂ ਦੇ ਨਾਲ ਜੁੜੇ ਹੋਏ ਸੀਗੇ। ਅਸੀਂ ਉਸ ਧਰਨੇ ਨੂੰ ਜਾਰੀ ਰੱਖਿਆ ਤੇ ਆਮ ਆਦਮੀ ਪਾਰਟੀ ਦਾ ਜਿਹੜਾ ਕਾਲਾ ਸੱਚ ਸੀਗਾ, ਡਾਕਟਰ ਬਲਜੀਤ ਕੌਰ ਦਾ ਕਾਲਾ ਸੱਚ ਸੀ, ਉਹ ਲੋਕਾਂ ਦੇ ਸਾਹਮਣੇ ਜੱਗ ਜ਼ਾਹਰ ਕੀਤਾ। ਉਸ ਧਰਨੇ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਮੈਨੂੰ ਸਸਪੈਂਡ ਕਰਤਾ ਜੀ ਤੇ ਮੈਨੂੰ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾਤਾ। ਉਸ ਲਈ ਮੈਂ ਬਾਗੀ ਹੋਣਾ ਜ਼ਰੂਰੀ ਸਮਝਿਆ ਜੀ।
ਜੀ। ਜੀ ਜੀ। ਅੱਛਾ, ਪਛਾਣ ਤਾਂ ਤੁਹਾਡੀ ਆਮ ਆਦਮੀ ਪਾਰਟੀ ਨਾਲ ਵਲੰਟੀਅਰ ਕਰਕੇ ਵੀ ਹੋਈ ਸੀ ਵੀ ਬਾਈ ਬੜੇ ਜਿਹੜੇ ਨੇਗੇ ਧਾਕੜ ਬੰਦੇ ਨੇ ਜਿਹੜੇ ਆਮ ਆਦਮੀ ਪਾਰਟੀ ਲਈ ਸਪੋਰਟ ਕਰਦੇ ਹੈਗੇ।
ਤਾਂ ਫਿਰ ਕੀ ਚੱਕਰ ਬਣ ਗਿਆ ਉੱਧਰਲੇ ਪਾਸੇ ਤੋਂ?
ਦੇਖੋ, ਕਿਸੇ ਵਲੰਟੀਅਰ ਦੀ ਪਹਿਚਾਣ ਆਮ ਆਦਮੀ ਪਾਰਟੀ ਕਰਕੇ ਨਹੀਂ ਹੋਈ ਸੀ, ਆਮ ਆਦਮੀ ਪਾਰਟੀ ਦੀ ਪਹਿਚਾਣ ਵਲੰਟੀਅਰਾਂ ਕਰਕੇ ਹੋਈ ਸੀਗੀ।
ਜੀ
ਵਲੰਟੀਅਰਾਂ ਨੇ ਕੰਮ ਕੀਤਾ ਸੀਗਾ, ਆਮ ਆਦਮੀ ਪਾਰਟੀ ਦਾ ਨਾਮ ਲੋਕਾਂ ਦੇ ਵਿਹੜੇ ਤੱਕ ਲੈ ਕੇ ਗਏ ਸੀਗੇ, ਤਾਂ ਕਰਕੇ ਆਮ ਆਦਮੀ ਪਾਰਟੀ ਨੂੰ ਲੋਕ ਜਾਣਨ ਲੱਗੇ ਸੀਗੇ। ਜਦੋਂ ਆਮ ਆਦਮੀ ਪਾਰਟੀ ਨੇ ਨਕਾਰਤਾ ਵਰਕਰਾਂ ਨੂੰ, ਵਲੰਟੀਅਰਾਂ ਨੂੰ ਨਕਾਰਤਾ, ਤੇ ਹੁਣ ਸ਼ੁਰੂਆਤ ਹੋ ਚੁੱਕੀ ਹੈ ਕਿ ਲੋਕ ਵੀ ਆਮ ਆਦਮੀ ਪਾਰਟੀ ਨੂੰ ਨਕਾਰਨਗੇ
ਜੀ। ਅੱਛਾ, ਲੱਗਦਾ ਤੁਹਾਨੂੰ ਨਕਾਰ ਦੇਣਗੇ?
ਬਿਲਕੁਲ ਨਕਾਰਨਗੇ ਜੀ। ਥਾਂ ਥਾਂ ਤੇ ਤੁਸੀਂ ਦੇਖ ਸਕਦੇ ਹੋ ਕਿ ਪਿਛਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਪਹਿਲੀ ਗੱਲ ਤਾਂ ਕਿ ਲੋਕ ਸਭਾ ਹਲਕਾ ਦੇ ਵਿੱਚ ਜਿਹੜੇ ਹੈਗੇ ਪੰਜਾਬ ਦੇ ਵਿੱਚ 13 ਬੰਦੇ ਨਹੀਂ ਮਿਲੇ, ਨਵੇਂ ਕੈਂਡੀਡੇਟ ਨਹੀਂ ਮਿਲੇ ਕਿ ਜਿਨ੍ਹਾਂ ਨੂੰ ਇਹ ਖੜੇ ਕਰ ਸਕਣ, ਕਿਉਂਕਿ ਇਹਨਾਂ ਨੇ ਵਰਕਰਾਂ ਨੂੰ ਨਕਾਰਿਆ ਸੀਗਾ। ਵਰਕਰ ਜਿਹੜੇ ਸੀਗੇ ਆਪਦੇ ਘਰੋਂ ਚੱਲਣਾ ਬੰਦ ਕਰ ਗਏ, ਆਪਦੇ ਜਿਹੜਾ ਘਰਾਂ ਦੇ ਵਿੱਚੋਂ ਪੈਸੇ ਲਾਣੇ ਬੰਦ ਕਰ ਗਏ, ਆਪਦੀ ਗੱਡੀਆਂ ਦੇ ਵਿੱਚ ਤੇਲ ਫੂਕਣੇ ਬੰਦ ਕਰ ਗਏ। ਜਦੋਂ ਇਹਨਾਂ ਨੇ ਲੋਕ ਸਭਾ ਕੈਂਡੀਡੇਟਸ ਦੇ ਲਈ ਲਿਸਟ ਜਾਰੀ ਕਰਨੀ ਸੀ ਤਾਂ ਕੈਂਡੀਡੇਟਸ ਨਹੀਂ ਮਿਲੇ, ਤਾਂ ਬੜੀ ਮਾੜੀ ਗੱਲ ਹੈ ਕਿ ਇਹਨਾਂ ਨੂੰ ਆਪਦੇ ਜਿਤਾਏ ਹੋਏ ਮੰਤਰੀ ਦੁਆਰਾ ਖੜੇ ਕਰਨੇ ਪਏ।
ਜੀ।
ਬੜਾ ਵੱਡਾ ਪੈਸੇ ਦਾ ਵੀ ਨੁਕਸਾਨ ਹੋ ਰਿਹਾ, ਕਿਉਂਕਿ ਜਿਹੜੇ ਮੰਤਰੀ ਨੇ ਉਹ ਸਹੂਲਤਾਂ ਤਾਂ ਅੱਜ ਪੰਜਾਬ ਸਰਕਾਰ ਦੀਆਂ ਵਰਤ ਰਹੇ ਨੇ, ਸਹੂਲਤਾਂ ਪੰਜਾਬ ਸਰਕਾਰ ਦੀਆਂ ਵਰਤ ਕੇ ਪ੍ਰਚਾਰ ਕਰ ਰਹੇ ਨੇ, ਇੱਕ ਆਮ ਆਦਮੀ ਪਾਰਟੀ ਦਾ, ਕਿਸੇ ਪ੍ਰਾਈਵੇਟ ਪਾਰਟੀ ਦਾ ਪ੍ਰਚਾਰ ਕਰ ਰਹੇ ਨੇ। ਬੜਾ ਵੱਡਾ ਨੁਕਸਾਨ ਹੈ ਪੰਜਾਬ ਦੇ ਪੈਸੇ ਦਾ ਇਸ ਦੇ ਵਿੱਚ ਵੀ, ਤੇ ਆਮ ਆਦਮੀ ਪਾਰਟੀ ਨੂੰ ਵੀ ਇਸ ਦਾ ਨੁਕਸਾਨ ਅੱਗੇ ਹੋਊਗਾ, ਕਿਉਂਕਿ ਇਹਨਾਂ ਨੂੰ ਅੱਗੇ ਦੀ ਅੱਗੇ ਕੋਈ ਇਮਾਨਦਾਰ ਕਹਿ ਲਈਏ, ਵਰਕਰ ਨਹੀਂ ਕਹਿ ਲਈਏ, ਅੱਗੇ ਵਰਕਰ ਨਹੀਂ ਮਿਲਣੇ, ਕੈਂਡੀਡੇਟ ਨਹੀਂ ਮਿਲਣਗੇ ਇਹਨਾਂ ਨੂੰ।
ਜੀ ਜੀ। ਤੇ ਫਿਰ ਇਹਦੀ ਕੋਈ ਸ਼ਿਕਾਇਤ ਵਗੈਰਾ ਕੀਤੀ ਤੁਸੀਂ, ਜੇ ਇਸ ਤਰ੍ਹਾਂ ਦੇ ਨਾਲ ਸਹੂਲਤਾਂ ਜਿਹੜੀਆਂ ਉਹ ਕਰੀ ਜਾਂਦੇ ਜਾਂ ਪ੍ਰਚਾਰ ਆਪਦਾ ਕਰੀ ਜਾਂਦੇ?
ਦੇਖੋ, ਸਹੂਲਤਾਂ ਸਾਰੇ ਪੰਜਾਬ ਨੂੰ ਪਤਾ ਹੈ ਜੀ, ਸ਼ਿਕਾਇਤ ਕਿਹਨੂੰ ਕਰੀਏ?
ਜੀ
ਪ੍ਰਸ਼ਾਸਨ ਇਹਨਾਂ ਦੇ ਜੀ, ਸਾਰਾ ਪੰਜਾਬ ਜਾਣੂ ਹੈ ਇਸ ਤੋਂ ਕਿ ਜੇਕਰ ਇੱਕ ਮੰਤਰੀ ਨੂੰ ਤੁਸੀਂ 2 ਮਹੀਨਿਆਂ ਦੇ ਲਈ ਹਟਾ ਕੇ, ਪੰਜਾਬ ਦੇ ਕਾਰਜਕਾਰੀ ਤੋਂ ਹਟਾ ਕੇ ਪੰਜਾਬ ਦੇ ਵਿੱਚ ਪ੍ਰਚਾਰ ਕਰਨ ਦੇ ਲਈ ਰੋੜਤਾ, ਉਹ ਤਾਂ ਆਪਦੀ ਵੋਟਾਂ ਦਾ ਪ੍ਰਚਾਰ ਕਰ ਰਿਹਾ, ਆਮ ਲੋਕਾਂ ਦਾ ਕੰਮ ਕਦੋਂ ਕਰੂਗਾ? ਕਿ ਉਹਦੀ ਥਾਂ ਤੇ ਇਹਨਾਂ ਨੇ ਕੋਈ ਕਾਰਜਕਾਰੀ ਮੰਤਰੀ ਹੋਰ ਲਾਇਆ ਕਿ ਸਾਡਾ ਇਹ ਮੰਤਰੀ ਇਲੈਕਸ਼ਨ ਦੇ ਵਿੱਚ ਕੰਪੇਨਿੰਗ ਕਰਨ ਦੇ ਵਿੱਚ ਬਿਜ਼ੀ ਹੈ, ਜਦੋਂ ਤੱਕ ਇਹ ਇਲੈਕਸ਼ਨ ਕੰਪੇਨਿੰਗ ਕਰੂਗਾ ਤਾਂ ਉਦੋਂ ਤੱਕ ਕਹਿੰਦਾ ਕਾਰਜਕਾਰੀ ਕੰਮ ਆ ਦੇਖਣਗੇ, ਕੋਈ ਬੰਦਾ ਨਹੀਂ ਲਾਏਗਾ। ਆਮ ਲੋਕ ਆਪਦੇ ਕੰਮਾਂ ਲਈ ਉਡੀਕਦੇ ਪਏ ਨੇ ਕਿ ਮੰਤਰੀ ਸਾਹਿਬ ਆਪਦੇ ਦਫ਼ਤਰ ਦੇ ਵਿੱਚ ਆਉਣਗੇ ਤਾਂ ਅਸੀਂ ਆਪਦੀ ਕੋਈ ਅਰਜ਼ੀ ਪਹੁੰਚਾ ਸਕੀਏ, ਅਸੀਂ ਕੋਈ ਕੰਮ ਆਪਦਾ ਕਰਾ ਸਕੀਏ, ਸਾਡੇ ਕੋਈ ਕੰਮ ਖੜੇ ਹੋਏ ਉਹ ਕਰਾ ਸਕੀਏ। ਪਰ ਸਰਕਾਰ ਨੇ ਆਪਦੀ ਇਕੱਲੀ ਇੱਕ ਪਾਰਟੀ ਨੂੰ ਧਿਆਨ ਰੱਖਦੇ ਹੋਏ ਪੂਰੇ ਪੰਜਾਬ ਦੇ ਪ੍ਰਸ਼ਾਸਨ ਨੂੰ ਆਪਦੇ ਪ੍ਰਚਾਰ ਤੇ ਲਾ ਰੱਖਿਆ ਹੈਗਾ।
ਜੀ। ਅੱਛਾ, ਤੁਹਾਡਾ ਚੋਣ ਨਿਸ਼ਾਨ ਆ bhindi, bhindi ਨੂੰ ਤੜਕਾ ਕਿਵੇਂ ਲਾਇਆ ਜਾ ਰਿਹਾ? ਤੜਕਾ ਤੁੜਕਾ ਪੂਰਾ ਲਾ ਰਹੇ ਹੋ ਫਿਰ?
ਪੂਰਾ ਲਾ ਰਹੇ ਹਾਂ ਜੀ। ਦੇਖੋ, ਚੋਣ ਨਿਸ਼ਾਨ ਚੁਣ ਕੇ ਚੋਣ ਨਿਸ਼ਾਨ ਲਿਆ।
ਜੀ।
ਇੱਕ ਤਾਂ ਜਦੋਂ ਮੈਂ ਜਾ ਕੇ ਚੋਣ ਨਿਸ਼ਾਨ ਦੱਸਦਾ ਆਪਦਾ ਤਾਂ ਸੁਣਨ ਵਾਲੇ ਲੋਕ ਹੱਸ ਵੀ ਪੈਂਦੇ ਨੇ।
ਅੱਛਾ।
ਮੇਰੇ ਵੀ ਮਨ 'ਚ ਬੜੀ ਖੁਸ਼ੀ ਹੁੰਦੀ ਹੈ ਕਿ ਘੱਟੋ ਘੱਟ ਮੇਰਾ ਚੋਣ ਨਿਸ਼ਾਨ ਕਿਸੇ ਦੇ ਚਿਹਰੇ ਤੇ ਹੱਸੀ ਤਾਂ ਲੈ ਕੇ ਆਇਆ।
ਜੀ।
ਦੂਜਾ, ਗਰਮੀਆਂ ਦੀ ਸਬਜ਼ੀ ਹੈ, ਸੀਜ਼ਨਲ ਸਬਜ਼ੀ ਹੈ ਜੀ, ਗਰਮੀਆਂ ਦਾ ਮੌਸਮ ਹੈ, ਜਿਵੇਂ bhindi ਹਰੀ ਭਰੀ ਰਹਿੰਦੀ ਹੈ, ਮੈਂ ਲੋਕ ਸਭਾ ਹਲਕਾ ਦੇ ਫਿਰੋਜ਼ਪੁਰ ਦੇ ਲੋਕਾਂ ਨਾਲ ਵਾਅਦਾ ਕਰ ਰਿਹਾ ਕਿ ਜਿਵੇਂ bhindi ਹਰੀ ਭਰੀ ਹੈ, ਹਰ ਘਰ ਵਿੱਚ ਕੰਮ ਆਉਂਦੀ ਹੈ, ਉਸੇ ਤਰ੍ਹਾਂ ਤੁਹਾਡੇ ਨਾਲ ਆਪਦੇ ਪਿਆਰ ਨੂੰ ਹਰਾ ਭਰਾ ਰੱਖੂੰਗਾ ਤੇ ਹਰ ਘਰ ਵਿੱਚ ਕੰਮ ਆਊਂਗਾ ਜ਼ਰੂਰ।
ਅੱਛਾ, ਉਸੇ ਤਰ੍ਹਾਂ ਦੇ ਨਾਲ ਪੂਰਾ ਹਲਕਾ ਗਾ ਰਹੇ ਹੋਗੇ ਅੱਗੇ ਤੱਕ, ਉਹ ਫਿਰੋਜ਼ਪੁਰ ਤੱਕ?
ਬਿਲਕੁਲ ਉਸੇ ਤਰ੍ਹਾਂ ਪੂਰਾ ਹਲਕਾ ਜਾ ਰਹੇ ਹਾਂ ਜੀ, ਬਿਲਕੁਲ ਜਾ ਰਹੇ ਹਾਂ। ਪੂਰੇ ਹਲਕੇ ਦੇ ਵਿੱਚ ਪਿੰਡ ਪਿੰਡ ਜਾ ਰਹੇ ਹਾਂ, ਸ਼ਹਿਰ ਸ਼ਹਿਰ ਜਾ ਰਹੇ ਹਾਂ, ਪੂਰੇ ਹਲਕੇ ਦੇ ਵਿੱਚ ਪ੍ਰਚਾਰ ਜਾਰੀ ਹੈ। ਜਿੱਥੇ ਨਹੀਂ ਪਹੁੰਚ ਸਕੇ ਉੱਥੇ ਹੋਰ ਪਹੁੰਚਾਂਗੇ ਜੀ।
ਜੀ ਜੀ ਜੀ। ਅੱਛਾ, ਇੱਕ ਚੀਜ਼ ਦੱਸੋ ਤੁਸੀਂ, ਹੁਣ ਤਾਂ ਚਲੋ ਵੱਖ ਹੋ ਗਏ, ਤੁਹਾਡੇ ਮਤਭੇਦ ਹੋ ਗਏ ਆ, ਪਰ ਬਲਜੀਤ ਕੌਰ ਨੂੰ ਜਦੋਂ ਲੈ ਕੇ ਆਏ ਸੀਗੇ ਔਰ ਤੁਸੀਂ ਉਹ ਮੋਹਰੀਆਂ ਦੇ ਵਿੱਚ ਸੀਗੇ ਜਿਨ੍ਹਾਂ ਨੇ ਆ ਕੇ ਪ੍ਰਮੋਟ ਕੀਤਾ, ਇੱਥੇ ਗਲੀ ਗਲੀ ਦੇ ਵਿੱਚ ਆ ਕੇ ਪੋਸਟਰ ਤੱਕ ਲਾਏ, ਹੈ ਨਾ?
ਜੀ ਜੀ।
ਤਾਂ ਉਸ ਤੋਂ ਬਾਅਦ ਕੀ ਗੱਲ ਬਣ ਗਈ ਐਸੀ, ਮਤਲਬ ਕੀ ਚੱਕਰ ਕੀ ਪੈ ਗਿਆ ਐਕਚੁਅਲ ਦੇ ਵਿੱਚ?
ਦੇਖੋ, ਜਿਵੇਂ ਪੰਜਾਬ ਦੇ ਲੋਕਾਂ ਨੇ ਰਵਾਇਤੀ ਪਾਰਟੀਆਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਤੇ ਭਰੋਸਾ ਕੀਤਾ ਸੀ, ਉਹਨਾਂ ਲੋਕਾਂ 'ਚੋਂ ਇੱਕ ਮੈਂ ਵੀ ਸੀ। ਆਪਦੀ ਗੱਡੀ ਦੇ ਟਾਇਰ ਘਸਾਏ, ਆਪਦੀਆਂ ਜੁੱਤੀਆਂ ਘਸਾਈਆਂ, ਪੈਰਾਂ ਦੇ ਵਿੱਚ ਛਾਲੇ ਪਵਾਏ, ਘਰ ਘਰ ਜਾ ਕੇ। ਸ਼ਾਇਦ ਹੋ ਸਕਦਾ ਵੀ ਬੀਬਾ ਬਲਜੀਤ ਕੌਰ ਮਲੋਟ ਦੇ ਹਲਕੇ ਦੇ ਵਿੱਚ ਇੰਨੇ ਘਰਾਂ ਵਿੱਚ ਨਾ ਗਏ ਹੋਣ ਜਿੰਨੇ ਘਰਾਂ ਵਿੱਚ ਜਾ ਕੇ ਮੈਂ ਵਾਅਦੇ ਕਰ ਕਰਕੇ ਆਇਆ ਸੀਗਾ।
ਅੱਛਾ ਜੀ।
ਬਲਜੀਤ ਕੌਰ ਜੀ ਦੇ ਕਹਿਣ ਤੇ ਵਾਅਦੇ ਕੀਤੇ ਸੀ ਵੀ ਸਰਕਾਰ ਆਉਣ ਤੇ ਤੁਹਾਡੇ ਆਹ ਕੰਮ ਹੋਣਗੇ। ਅੱਜ ਵੀ ਮੈਨੂੰ ਕਈ ਬਰਾਦਰੀਆਂ ਯਾਦ ਹੈ, ਮੂੰਹ ਦੇ ਵਿੱਚ ਮੇਰੇ ਧਿਆਨ 'ਚ ਹੈ ਵੀ ਜਿਨ੍ਹਾਂ ਕੋਲੇ ਬਲਜੀਤ ਕੌਰ ਜੀ ਨੇ ਇਕੱਲੇ ਮੈਨੂੰ ਭੇਜਤਾ ਸੀ, ਜਾ ਕੇ ਆਹ ਬਰਾਦਰੀ ਨਾਲ ਆਹ ਵਾਅਦਾ ਕਰਿਆ, ਆਪਾਂ ਉਹਨਾਂ ਨੂੰ ਕਰ ਦਾਂਗੇ, ਆਪਾਂ ਨੂੰ ਵੋਟ ਪੈਣੀ ਚਾਹੀਦੀ ਹੈ। ਜਿਨ੍ਹਾਂ ਦੇ ਵਿੱਚੋਂ ਮੈਂ ਇੱਕ ਦੋ ਬਰਾਦਰੀਆਂ ਤੁਹਾਨੂੰ ਦੱਸ ਵੀ ਦਿੰਦਾ ਕਿ ਆਪਣੇ ਮਲੋਟ ਦੇ ਵਿੱਚ ਟਰੱਕ ਯੂਨੀਅਨ ਦੇ ਪਿੱਛੇ ਇੱਕ ਛੱਜ ਘੜੀਆਂ ਦੀ ਬਰਾਦਰੀ ਬੈਠੀ ਹੈ ਜੀ, ਜਿਨ੍ਹਾਂ ਦੀ ਤਕਰੀਬਨ 450 500 ਵੋਟ ਹੈ।
ਜੀ
ਉਸ ਥਾਂ ਤੇ ਬਲਜੀਤ ਕੌਰ ਜੀ ਨੂੰ ਜਾਣਾ ਜਾਇਜ਼ ਨਹੀਂ ਲੱਗਿਆ ਸੀਗਾ। ਉਸ ਥਾਂ ਤੇ ਬਲਜੀਤ ਕੌਰ ਜੀ ਨੇ ਮੈਨੂੰ ਭੇਜਿਆ ਔਰ ਮੇਰੇ ਤੋਂ ਉਹਨਾਂ ਲੋਕਾਂ ਨੂੰ ਵਾਅਦਾ ਕਰਵਾਇਆ। ਉਹ ਲੋਕਾਂ ਦੀ ਮੰਗ ਸੀ ਕਿ ਜਦੋਂ ਤੁਹਾਡੀ 2022 ਦੇ ਵਿੱਚ ਸਰਕਾਰ ਆ ਜੇ, ਸਾਨੂੰ ਛੱਜ ਘੜੀਆਂ ਬਰਾਦਰੀ ਦੀ ਆਪਦੀ ਇੱਕ ਧਰਮਸ਼ਾਲਾ ਬਣਾ ਕੇ ਦਿੱਤੀ ਜਾਵੇ ਕਿ ਅਸੀਂ ਜਦੋਂ ਕਿਸੇ ਧੀ ਭੈਣ ਦਾ ਵਿਆਹ ਕਰਨਾ ਹੁੰਦਾ, ਅਸੀਂ ਬਾਹਰਲੀ ਧਰਮਸ਼ਾਲਾ 'ਚ ਜਾਂਦੇ ਹਾਂ, ਸਾਨੂੰ ਔਖਿਆਈ ਬੜੀ ਹੁੰਦੀ ਹੈ। ਜੇ ਕਿਸੇ ਸਾਡੇ ਬਜ਼ੁਰਗ ਦਾ ਕਿਸੇ ਦੀ ਮਰਗ ਹੋ ਜਾਂਦੀ ਹੈ, ਉਹਦਾ ਭੋਗ ਪਾਣਾ ਹੁੰਦਾ ਤਾਂ ਵੀ ਸਾਨੂੰ ਦਿੱਕਤ ਆਉਂਦੀ, ਸਾਨੂੰ ਇੱਕ ਆਪਦੀ ਧਰਮਸ਼ਾਲਾ ਦਿੱਤੀ ਜਾਵੇ ਸਰਕਾਰ ਆਉਣ ਤੋਂ ਬਾਅਦ। ਕਿਸੇ ਨੇ ਕੋਈ ਪੈਸਾ ਨਹੀਂ ਮੰਗਿਆ, ਕਿਸੇ ਨੇ ਕੋਈ ਦਾਰੂ ਨਹੀਂ ਮੰਗੀ ਸੀਗੀ, ਸਿਰਫ ਉਹਨਾਂ ਦੀ ਮੰਗ ਇਹ ਸੀ ਕਿ ਸਾਨੂੰ ਇਹ ਸਹੂਲਤਾਂ ਦਿੱਤੀਆਂ ਜਾਣ। ਤਾਂ ਬਲਜੀਤ ਕੌਰ ਜੀ ਨੇ ਉਹ ਵਾਅਦਾ ਕਰਵਾਤਾ, ਉੱਥੇ ਮੇਰੇ ਤੋਂ ਵਾਅਦਾ ਕਰਵਾਤਾ। ਅੱਜ ਵੀ ਉਹ 450 ਬੰਦਾ ਮੇਰੇ ਤੋਂ ਆਪਦੀ ਧਰਮਸ਼ਾਲਾ ਮੰਗ ਰਿਹਾ ਕਿ ਤੂੰ ਮੈਨੂੰ ਧਰਮਸ਼ਾਲਾ ਦਾ ਵਾਅਦਾ ਕਰਕੇ ਗਿਆ ਸੀਗਾ ਕਿ ਛੱਜ ਘੜੀਆਂ ਬਰਾਦਰੀ ਦੀ ਵੱਖਰੀ ਧਰਮਸ਼ਾਲਾ ਹੋਊਗੀ ਮਲੋਟ ਦੇ ਵਿੱਚ। ਪਰ ਬਲਜੀਤ ਕੌਰ ਜੀ ਉਸ ਤੋਂ ਬਾਅਦ ਉਹ ਦੁਬਾਰਾ ਉਸ ਵਿਹੜੇ ਦੇ ਵਿੱਚ ਵੜ ਕੇ ਨਹੀਂ ਵੇਖਿਆ ਉਹਨਾਂ ਨੇ। ਇਹ ਬੜਾ ਮਾੜਾ ਹਾਲ ਹੈ ਮਲੋਟ ਦੇ ਵਿੱਚ। ਮਲੋਟ ਦੇ ਵਾਸੀ ਬੜੇ ਖੁਸ਼ ਹੋਏ ਸੀਗੇ ਵੀ ਇੱਕ ਪੜ੍ਹੀ ਲਿਖੀ ਅੱਖਾਂ ਦੀ ਡਾਕਟਰ ਆ ਗਈ ਜਿਹੜੀ ਮਲੋਟ ਦਾ ਸੁਧਾਰ ਕਰੂਗੀ, ਪਰ ਅਸਲ ਵਿੱਚ ਅਸੀਂ ਗਲਤਫਹਿਮੀ ਸੀਗੇ। ਉਹ ਡਾਕਟਰ ਅੱਖਾਂ ਦੀ ਨਹੀਂ ਸੀ, ਉਹ ਡਾਕਟਰ ਅੱਖਾਂ ਦੀ, ਕੰਨ ਦੀ ਤੇ ਜੀਭ ਦੀ, ਤਿੰਨ ਤਰ੍ਹਾਂ ਦੀ ਡਾਕਟਰ ਹੈ ਜਿਹੜੀ ਮਲੋਟ ਦੇ ਲੋਕ ਚੰਗੀ ਤਰ੍ਹਾਂ ਸਮਝ ਚੁੱਕੇ ਆ। ਅੱਖਾਂ ਦੀ ਤਾਂ ਵੀ ਉਹਨੂੰ ਮਲੋਟ ਦੇ ਲੋਕਾਂ ਦਾ ਦੁੱਖ ਨਹੀਂ ਦਿਖਿਆ, ਮਲੋਟ ਦੇ ਲੋਕਾਂ ਦੇ ਹੰਝੂ ਨਹੀਂ ਵਿਖੇਗੇ। ਕੰਨਾਂ ਦੀ ਤਾਂ ਵੀ ਮਲੋਟ ਦੇ ਲੋਕਾਂ ਦੇ ਚੀਕਾਂ, ਮਲੋਟ ਦੇ ਲੋਕਾਂ ਦੀਆਂ ਆਵਾਜ਼ਾਂ, ਮਲੋਟ ਦੇ ਲੋਕਾਂ ਦੀਆਂ ਗੱਲਾਂ ਨਹੀਂ ਸੁਣੀਆਂ। ਤੇ ਜੀਭ ਦੀ ਤਾਂ ਕਰਕੇ ਵੀ ਜਿੰਨੀ ਛੇਤੀ ਉਹਨੇ ਮਲੋਟ ਹਲਕੇ ਦੀ ਐਸ ਐਮਐਲਏ ਨੇ ਜੀਭ ਕਢਾਤੀ, ਇੰਨੀ ਛੇਤੀ ਕੋਈ ਵੀ ਅੱਜ ਤੱਕ ਡਾਕਟਰ, ਕੋਈ ਵੀ ਐਮਐਲਏ ਮਲੋਟ ਹਲਕੇ ਦੀ ਜੀਭ ਨਹੀਂ ਕਢਾ ਸਕਿਆਗਾ। ਬੜਾ ਮਾੜਾ ਹਾਲ ਕਰਤਾ ਮਲੋਟ ਹਲਕੇ ਦਾ। ਮਲੋਟ ਹਲਕਾ ਅੱਜ ਬਿਨਾਂ ਕਿਸੇ ਆਗੂ ਤੋਂ, ਬਿਨਾਂ ਕਿਸੇ ਐਮਐਲਏ ਤੋਂ, ਬਿਨਾਂ ਕਿਸੇ ਮੰਤਰੀ ਤੋਂ ਜੀ ਰਿਹਾ ਹੈਗਾ। ਬਹੁਤ ਮਾੜੀ ਘਟਨਾ।
ਜੀ। ਤੇ ਲੋਕ ਆ ਕੇ ਜਦੋਂ ਹੁਣ ਆ ਕੇ ਕਹਿੰਦੇ ਆ ਕਿ ਯਾਰ ਸਾਡਾ ਫਲਾਣਾ ਕੰਮ ਸੀਗਾ, ਤੇ ਉਹ ਹੋਇਆ ਨਹੀਂ ਜਾਂ ਕਰਾਇਆ ਨਹੀਂ ਗਿਆ, ਜਿਨ੍ਹਾਂ ਨੂੰ ਤੁਸੀਂ ਵਾਅਦੇ ਕਰਕੇ ਆਏ ਹੋ, ਫਿਰ ਉਹਨਾਂ ਨੂੰ
ਬਿਲਕੁਲ ਜੀ, ਉਸੇ ਗੱਲ ਨੂੰ ਲੈ ਕੇ ਅੱਜ ਫਿਰ ਮੈਂ ਆਪ ਚੱਲਿਆ ਜੀ।
ਤੇ ਫਿਰ ਉਹਨਾਂ ਨੂੰ ਕੀ ਕਹਿੰਦੇ ਹੋਗੇ?
ਉਹਨਾਂ ਨੂੰ ਕਹਿੰਦੇ ਆ ਕਿ ਜ਼ਰੂਰ ਤੁਸੀਂ ਮੇਰਾ ਸਾਥ ਦਿਓ ਇੱਕ ਵਾਰ। ਜਿਹੜੀ ਪਿਛਲੀ ਵਾਰ ਆਮ ਆਦਮੀ ਪਾਰਟੀ ਦੇ ਮਗਰ ਲੱਗ ਕੇ ਮੇਰੇ ਤੋਂ ਗਲਤੀ ਹੋਈ ਹੈ, ਜਿਹੜੀ ਆਮ ਆਦਮੀ ਪਾਰਟੀ ਦਾ ਪ੍ਰਚਾਰ ਕਰਕੇ ਲੋਕਾਂ ਤੋਂ ਵੋਟਾਂ ਪਵਾਈਆਂ ਨੇ, ਲੋਕਾਂ ਦੇ ਘਰ ਘਰ ਜਾ ਕੇ ਲੋਕਾਂ ਦੀਆਂ ਜਿਹੜੇ ਹੈਗੇ ਭਾਵਨਾਵਾਂ ਸੁਣ ਕੇ ਲੋਕਾਂ ਤੋਂ ਵੋਟਾਂ ਪਾਈਆਂ, ਬੜੀ ਵੱਡੀ ਗਲਤੀ ਹੋਈ ਮੇਰੇ ਤੋਂ ਜਿਹੜਾ ਆਮ ਆਦਮੀ ਪਾਰਟੀ ਦਾ ਮੈਂ ਪ੍ਰਚਾਰ ਕੀਤਾ। ਉਹ ਗਲਤੀ ਦੀ ਮਾਫੀ ਮੰਗਦੇ ਹੋਏ ਮੈਂ ਲੋਕਾਂ ਨੂੰ ਇੱਕ ਵਾਰ ਅਪੀਲ ਕਰਦਾ ਕਿ ਤੁਸੀਂ ਇੱਕ ਵਾਰ ਮੇਰਾ ਸਾਥ ਦਿਓ। ਜਦੋਂ ਪਰਮਾਤਮਾ ਨੇ ਚਾਹਾ ਵੀ ਜੇ ਆਪਣੇ ਘਰ ਵਿੱਚ ਪਾਵਰ ਆਈ, ਆਪਣੇ ਹੱਥ ਵਿੱਚ ਪਾਵਰ ਆਈ, ਆਪਣੇ ਮਲੋਟ ਦੇ ਘਰ ਵਿੱਚ ਪਾਵਰ ਆਈ, ਤਾਂ ਜ਼ਰੂਰ ਮਲੋਟ ਹਲਕੇ ਦੇ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਕਰਾਂਗੇ। ਔਰ ਮੈਂ ਵਾਅਦਾ ਵੀ ਕਰਦਾ ਵੀ ਇੱਕ ਤਾਂ ਲੀਡਰ ਕਹਿ ਦਿੰਦੇ ਜੀ ਮੈਂ ਜਿੱਤ ਜਾ, ਮੈਂ ਕਹਿੰਦਾ ਜੀ ਮੈਂ ਜਿੱਤ ਜਾ, ਮੈਂ ਚਾਹੇ ਹਾਰ ਜਾ। ਕੋਈ ਵੀ ਲੀਡਰ ਇਹ ਗੱਲ ਨਹੀਂ ਕਹਿੰਦਾ ਮੈਂ ਹਾਰ ਜਾ। ਮੈਂ ਕਹਿੰਦਾ ਜੀ ਮੈਂ ਹਾਰ ਵੀ ਗਿਆ, ਤੁਹਾਡੀ ਪਾਈ ਹੋਈ ਇੱਕ ਇੱਕ ਵੋਟ ਦਾ ਮੁੱਲ ਮੋੜੂੰਗਾ। ਫਰਕ ਸਿਰਫ ਇੰਨਾ ਆਊਗਾ ਵੀ ਜੇ ਜਿੱਤ ਗਿਆ ਤਾਂ ਕੰਮ ਕਰਨ ਵਾਲਾ ਪੈਨ ਮੇਰੇ ਹੱਥ ਵਿੱਚ ਹੋਊਗਾ, ਤੇ ਜੇ ਹਾਰ ਗਿਆ ਤਾਂ ਸੰਘਰਸ਼ ਕਰਨ ਵਾਲਾ ਜਜ਼ਬਾ ਮੇਰੇ ਦਿਲ ਵਿੱਚ ਹੈਗਾ ਹੀ ਹੈ, ਤੁਹਾਡੇ ਲਈ ਸੰਘਰਸ਼ ਕਰੂੰਗਾ। ਜੇ 2024 ਤੋਂ ਬਾਅਦ ਹਾਰਨ ਤੋਂ ਬਾਅਦ ਵੀ ਮੈਂ ਤੁਹਾਡੇ ਕੰਮ ਨਾ ਆਇਆ ਤਾਂ ਅਗਲੀ ਵਾਰ ਆਪਦੇ ਮਹੱਲੇ ਦੇ ਬਾਹਰ, ਆਪਦੀ ਗਲੀ ਦੇ ਬਾਹਰ ਫਲੈਕਸ ਲਵਾ ਦਿਓ ਕਿ ਸਾਹਿਲ ਮੋਂਗੇ ਦਾ ਇਸ ਗਲੀ ਵਿੱਚ ਵੜਨਾ ਮਨਾ ਹੈ, ਕਿਉਂਕਿ ਉਹ 2024 ਦੀਆਂ ਵੋਟਾਂ ਲੈ ਕੇ ਸਾਡੇ ਕੰਮ ਨਹੀਂ ਆਇਆ।
ਅੱਛਾ ਜੀ, ਇਹ ਪੱਕਾ ਲਾ ਦਿਓ ਬੈਨਰ ਉੱਥੇ।
ਕੋਈ ਵੀ ਹਾਂ ਪੱਕਾ ਲਾ ਦਿਓ ਜੀ, ਕਿਉਂਕਿ ਮੇਰੀ ਬਾਈ ਜੀ 31 ਸਾਲ ਦੀ ਉਮਰ ਹੈ, ਮੈਂ ਪਹਿਲੀ ਵਾਰ ਇਲੈਕਸ਼ਨ ਲੜ ਰਿਹਾ, ਅਖੀਰੀ ਵਾਰ ਨਹੀਂ ਲੜ ਰਿਹਾਗਾ। 31 ਸਾਲ ਦੀ ਉਮਰ 'ਚ ਇੱਕ ਇਲੈਕਸ਼ਨ ਲੜ ਕੇ ਮੈਂ 2 ਸਾਲਾਂ ਬਾਅਦ ਫੇਰ ਇਲੈਕਸ਼ਨ ਲੜਨਾ, 3 ਸਾਲਾਂ ਬਾਅਦ ਫੇਰ ਲੜਨਾ। ਉਹ ਇਲੈਕਸ਼ਨ ਉਦੋਂ ਹੀ ਲੜੇ ਜਾਣਗੇ ਜਦੋਂ ਮੈਂ ਆਪਦੇ ਹਲਕੇ ਦੇ ਲੋਕਾਂ ਦੇ ਵਿਚਕਾਰ ਵਿਚਰੂੰਗਾ, ਉਹਨਾਂ ਦੇ ਕੰਮ ਆਊਂਗਾ। ਇਹ ਜਿੱਤ ਦੇਣੀ ਹਾਰ ਦੇਣੀ ਲੋਕਾਂ ਦਾ ਫੈਸਲਾ ਹੈ। ਇਹ ਹਾਰ ਜਿੱਤ ਲੋਕਾਂ ਦੀਆਂ ਭਾਵਨਾਵਾਂ ਦੀ ਹਾਰ ਜਿੱਤ ਹੋਊਗੀ, ਇਹ ਹਾਰ ਜਿੱਤ ਹੋਊਗੀ ਲੋਕਾਂ ਦੇ ਜਵਾਕਾਂ ਦੀ, ਜਿਨ੍ਹਾਂ ਨੂੰ ਮੈਂ ਚਿੱਟੇ ਤੋਂ ਬਚਾਉਣਾ ਚਾਹੁੰਦਾ, ਜਿਨ੍ਹਾਂ ਨੂੰ ਮੈਂ ਲੁੱਟਾਂ ਖੋਹਾਂ ਤੋਂ ਬਚਾਉਣਾ ਚਾਹੁੰਦਾ।
ਜੀ
ਇਹ ਲੋਕਾਂ ਦਾ ਫੈਸਲਾ ਹੈ ਕਿ ਉਹਨਾਂ ਨੇ ਜਿੱਤ ਦੇਣੀ ਹੈ ਜਾਂ ਹਾਰ ਦੇਣੀ ਹੈ।
ਜੀ। ਅੱਛਾ, ਚਲੋ ਜਿੱਤ ਹਾਰ ਤਾਂ ਇਹ ਹੈ ਗੱਲ ਕਿ ਬਾਈ ਤੁਹਾਡੀ ਮਿਹਨਤ ਦੇ ਉੱਤੇ ਡਿਪੈਂਡ ਕਰਦਾ ਕਿ ਬਾਕੀ ਲੋਕਾਂ ਦਾ ਸਾਥ ਕਿੰਨਾ ਕੁ ਮਿਲਦਾ ਹੈ ਨਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਪਰ ਜਿੱਤ ਹਾਰ ਦੇ ਨਾਲ ਨਾਲ ਇਹ ਹੈ ਕਿ ਗੱਲ ਬਾਈ ਤੁਹਾਡੀ ਜਿੱਤ ਹਾਰ ਹੈ ਜਿਹੜੀ ਨਾ, ਉਹ ਚਾਹੇ ਜਿੱਤ ਹੋਵੇ ਹਾਰ ਹੋਵੇ ਗੱਲ ਵੱਖਰੀ ਹੈ, ਪਰ ਹੋਰ ਕਈਆਂ ਦੀ ਹਾਰ ਜ਼ਰੂਰ ਬਣ ਸਕਦੀ ਹੈ ਨਾ। ਨੁਕਸਾਨ ਕਿਹੜੇ ਪਾਸੇ ਨੂੰ ਜਾ ਰਿਹਾ ਤੁਹਾਡਾ? ਕਿਉਂਕਿ ਉਹ ਆਮ ਆਦਮੀ ਪਾਰਟੀ ਦਾ ਤਾਂ ਚਲੋ ਨੁਕਸਾਨ ਤੁਸੀਂ ਜਿੰਨਾ ਹੋ ਸਕਦਾ ਕਰੋਗੇ ਕਰੋਗੇ, ਉਹ ਤੋਂ ਬਿਨਾਂ ਕਾਂਗਰਸ ਦਾ, ਅਕਾਲੀਆਂ ਦਾ ਜਾਂ ਭਾਜਪਾ ਵਾਲਿਆਂ ਦਾ, ਉਹਨਾਂ ਨੂੰ ਵੀ ਕੋਈ ਡੈਂਟ ਪੈ ਰਿਹਾ?
ਦੇਖੋ ਜੀ, ਦੇਖੋ ਜਿਹੜਾ ਇਹ ਪੈਣਾ ਰਵਾਇਤੀ ਪਾਰਟੀਆਂ ਨੂੰ ਫਰਕ ਪੈਣਾ ਹੀ ਹੈ ਜੀ, ਕਿਉਂਕਿ ਰਵਾਇਤੀ ਪਾਰਟੀਆਂ ਨੇ ਅੱਜ ਤੱਕ ਕਿਸੇ ਦਾ ਕੰਮ ਕੀਤਾ ਹੀ ਨਹੀਂਗਾ, ਲੋਕਾਂ ਨੂੰ ਲਾਰੇ ਲਾਏ, ਲੋਕਾਂ ਦੇ ਨਾਲ ਧੋਖੇ ਕੀਤੇ, ਇਸ ਤੋਂ ਬਿਨਾਂ ਪੰਜਾਬ ਦੇ ਵਿੱਚ ਕੁਝ ਨਹੀਂ ਹੋਇਆਗਾ।
ਜੀ
ਆਮ ਆਦਮੀ ਪਾਰਟੀ ਦੇ ਲੋਕਾਂ ਨੇ ਭਰੋਸਾ ਕੀਤਾ ਸੀ, ਜਿੰਨਾ ਇਹਨਾਂ ਨੇ ਲੋਕਾਂ ਨੂੰ ਵਾਅਦਾ ਕੀਤਾ ਸੀਗਾ ਉਸ ਤੋਂ ਕਈ ਗੁਣਾ ਥੱਲੇ ਡਿੱਗ ਚੁੱਕੇ ਨੇ। ਆਮ ਆਦਮੀ ਪਾਰਟੀ ਦਾ 100% ਨੁਕਸਾਨ ਹੈ, ਰਵਾਇਤੀ ਪਾਰਟੀਆਂ ਦਾ ਕੁਝ ਘੱਟ ਲਾ ਲਓ, ਕਿਉਂਕਿ ਰਵਾਇਤੀ ਪਾਰਟੀਆਂ ਨੂੰ ਪਹਿਲਾਂ ਹੀ ਲੋਕਾਂ ਨੇ ਨਕਾਰਤਾ। ਜਿਹੜੇ ਲੋਕ ਅੱਜ ਕਹਿ ਲਈਏ ਕਿ ਆਪਾਂ ਆਜ਼ਾਦ ਵੋਟ ਜਿਹੜੀ ਹੈਗੀ ਹੈ, ਉਹ ਆਜ਼ਾਦ ਵੋਟ ਮੈਂ ਉਮੀਦ ਕਰਦਾ ਕਿ ਇੱਕ ਸੱਚੇ ਸੁੱਚੇ ਬੰਦੇ ਦੇ ਹੱਕ ਵਿੱਚ ਜਾਊਗੀ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ sahil monga ਇੱਕ ਇਮਾਨਦਾਰ ਸ਼ਖਸੀਅਤ ਹੈ, ਇੱਕ ਇਮਾਨਦਾਰ ਬੰਦਾ ਹੈ ਜਿਹੜਾ ਆਮ ਲੋਕਾਂ ਦੇ ਹੱਕਾਂ ਲਈ ਸੰਘਰਸ਼ ਕਰ ਰਿਹਾ ਹੈ। ਤਾਂ ਉਹ ਆਜ਼ਾਦ ਵੋਟ ਜਿਹੜੀ ਹੈਗੀ ਮੇਰੇ ਵੱਲ ਝੁਕੂਗੀ।
ਜੀ
ਉਸ ਦੇ ਲਈ ਵੀ ਹੋ ਸਕਦਾ ਕਿ ਦੂਜੀ ਪਾਰਟੀਆਂ ਦਾ ਨੁਕਸਾਨ ਵੀ ਹੋਵੇ, ਬਿਲਕੁਲ ਹੋ ਸਕਦਾ ਜੀ।
ਜੀ, ਹਾਂ, ਇਹ ਵੀ ਹੋ ਸਕਦਾ।
ਪਰ ਮੇਰਾ ਜੇ ਕਿਸੇ ਦੇ ਨੁਕਸਾਨ ਨਾਲ ਮੇਰਾ ਮਤਲਬ ਨਹੀਂ, ਮੇਰਾ ਮਤਲਬ ਹੈ ਫਿਰੋਜ਼ਪੁਰ ਹਲਕੇ ਦੇ ਲੋਕਾਂ ਦੇ ਫਾਇਦੇ ਦੇ ਨਾਲ ਕਿ ਉਹਨਾਂ ਦਾ ਫਾਇਦਾ ਮੈਂ ਕਿੱਥੇ ਕਰਵਾ ਸਕਦਾ। ਜੇ ਉਸ ਦੇ ਲਈ ਮੈਨੂੰ ਕਿਸੇ ਪਾਰਟੀ ਦਾ, ਕਿਸੇ ਲੀਡਰ ਦਾ ਜਾਂ ਕਿਸੇ ਇੱਕ ਸਰਕਾਰ ਦਾ ਨੁਕਸਾਨ ਵੀ ਕਰਨਾ ਪੈਂਦਾ ਹੈਗਾ। ਦੇਖੋ, ਕਿਸੇ ਲੀਡਰ ਨੂੰ ਆਪਾਂ ਮਾਰ ਨਹੀਂ ਸਕਦੇ, ਕਿਸੇ ਲੀਡਰ ਦਾ ਪਰਸਨਲੀ ਨੁਕਸਾਨ ਨਹੀਂ ਕਰ ਸਕਦੇ। ਉਹਦਾ ਨੁਕਸਾਨ ਇਕੱਲਾ ਇਹੀ ਹੈ ਕਿ ਜਦੋਂ ਵੋਟਾਂ ਦੇ ਦਿਨ ਆ ਜਾਂਦੇ ਆ, ਉਹਨੂੰ ਨਕਾਰਿਆ ਜਾਵੇ ਅਤੇ ਉਹਦੇ ਖਿਲਾਫ ਵੋਟ ਪਾਈ ਜਾਵੇ, ਇਹ ਉਸ ਦਾ ਸਾਰਿਆਂ ਨਾਲੋਂ ਵੱਡਾ ਨੁਕਸਾਨ ਹੈ। ਤੇ ਫਿਰੋਜ਼ਪੁਰ ਹਲਕੇ ਦੇ ਲੋਕ ਰਵਾਇਤੀ ਪਾਰਟੀਆਂ ਦੇ, ਖਾਸ ਕਰਕੇ ਆਮ ਆਦਮੀ ਪਾਰਟੀ ਦੇ ਖਿਲਾਫ ਵੋਟ ਪਾ ਕੇ, sahil monga ਦੇ ਹੱਕ 'ਚ ਵੋਟ ਪਾ ਕੇ ਇਹ ਲੋਕ ਨਕਾਰਨਗੇ, ਉਹ ਸਭ ਨਾਲੋਂ ਵੱਡਾ ਰਵਾਇਤੀ ਪਾਰਟੀਆਂ ਦਾ ਤੇ ਆਮ ਆਦਮੀ ਪਾਰਟੀ ਦਾ ਨੁਕਸਾਨ ਹੋਊਗਾ।
ਜੀ। ਅੱਛਾ, ਤੁਸੀਂ ਹੋਰ ਵੀ ਜਿਹੜੇ ਵਿਧਾਨ ਸਭਾ ਹਲਕੇ ਉਹਨਾਂ 'ਚ ਗਏ ਹੋਵੋਗੇ ਜਿਹੜੇ ਆਪਣੇ ਫਿਰੋਜ਼ਪੁਰ ਦੇ ਅੰਦਰ ਆਉਂਦੇ ਆ, ਤਾਂ ਉੱਥੇ ਵੀ ਕੁਝ ਇਸ ਤਰ੍ਹਾਂ ਦੇ ਤੁਹਾਨੂੰ ਨਿਰਾਸ਼ ਜਿਹੜੇ ਵਲੰਟੀਅਰ ਮਿਲੇ ਨੇ ਜਿਹੜੇ ਬਾਗੀ ਹੋ ਗਏ ਨੇ, ਉਹ ਕੀ ਦੱਸਦੇ ਆ ਉੱਥੇ?
ਜੀ ਬਿਲਕੁਲ, ਬਿਲਕੁਲ ਮਿਲਦੇ ਨੇ ਜੀ। ਮੈਂ ਖਾਸ ਕਰਕੇ ਦੱਸ ਦੇਣਾ ਵੀ ਆਪਣੇ ਫਿਰੋਜ਼ਪੁਰ ਹਲਕੇ ਤੋਂ ਜਿਹੜੇ ਕੈਂਡੀਡੇਟ ਨੇ ਕਾਕਾ ਬਰਾੜ ਜੀ, ਮਲੋਟ ਮੁਕਤਸਰ ਤੋਂ MLA ਨੇ, ਉਹ 2022 ਦੇ ਵਿੱਚ ਲੋਕਾਂ ਨੇ ਉਹਨਾਂ ਨੂੰ ਵੀ ਜਿਤਾਇਆ ਵਿਸ਼ਵਾਸ ਕਰਕੇ।
ਜੀ
ਕਈ ਲੋਕਾਂ ਨੇ ਤਾਂ ਕੈਂਡੀਡੇਟ ਦੇ ਚਿਹਰੇ ਤੱਕ ਨਹੀਂ ਵੇਖੇ ਸੀਗੇ, ਸਿਰਫ ਇੱਕ ਉਮੀਦ ਸੀਗੀ ਕਿ ਨਵੀਂ ਪਾਰਟੀ ਹੈ, ਨਵਾਂ ਜਿਹੜਾ ਹੈਗਾ ਸਾਰਾ ਸਿਸਟਮ ਲੈ ਕੇ ਆਊਗੀ, ਆਮ ਲੋਕਾਂ ਨੇ ਜਿਤਾਤੀ ਸੀਗੀ। ਹੁਣ ਉੱਥੇ ਵੀ ਮੁਕਤਸਰ ਦੇ ਵਿੱਚ ਵੀ ਐਡਾ ਬੁਰਾ ਹਾਲ ਹੋ ਗਿਆ ਕਿ ਆਮ ਲੋਕ ਕਾਕਾ ਬਰਾੜ ਨੂੰ ਗਾਲਾਂ ਕੱਢਦੇ ਨੇ, ਆਮ ਲੋਕ ਨਕਾਰਦੇ ਨੇ। ਜਦੋਂ ਮੈਂ ਦੇਖੋ, ਮੈਂ ਆਮ ਜਿਹਾ ਬੰਦਾ, ਮੇਰੇ ਕੋਲ ਸਟੇਜਾਂ ਵਾਸਤੇ ਜਾਂ ਰੈਲੀਆਂ ਵਾਸਤੇ ਪੈਸਾ ਤਾਂ ਹੈ ਨਹੀਂਗਾ। ਮੈਂ ਇੱਕ ਸੜਕ ਤੇ ਜਾ ਕੇ ਖੜ੍ਹ ਜਾਂਦਾ, ਮੈਂ ਇੱਕ ਗੱਡੀ ਦੇ ਵਿੱਚ ਮੇਜ਼ ਰੱਖਿਆ ਹੋਇਆ, ਉਹੀ ਮੇਰਾ ਮੇਜ਼ ਹੈ ਤੇ ਉਹੀ ਮੇਰਾ ਸਟੇਜ ਹੈ ਜੀ। ਮੈਂ ਜਦੋਂ ਉੱਥੇ ਖੜ੍ਹ ਕੇ ਬੋਲਦਾ ਤਾਂ ਲੋਕ ਮੈਨੂੰ ਆ ਕੇ ਸ਼ਾਬਾਸ਼ੀ ਦਿੰਦੇ ਨੇ ਕਿ ਤੂੰ ਬਹੁਤ ਵਧੀਆ ਕੀਤਾ ਜੋ ਇਹਨਾਂ ਦਾ ਚਿਹਰਾ ਆਮ ਲੋਕਾਂ ਦੇ ਸਾਹਮਣੇ ਲਿਆ ਰਿਹਾ, ਤੇ ਲੋਕ ਮੇਰਾ ਭਰਵਾਂ ਹੁੰਗਾਰਾ ਭਰਦੇ ਨੇ ਉਸ ਦੇ ਵਿੱਚ।
ਜੀ ਜੀ। ਅੱਛਾ, ਕਦੇ ਆਮ ਆਦਮੀ ਪਾਰਟੀ ਨਾਲ ਇੰਨਾ ਚਿਰ ਹੋ ਗਿਆ ਤੁਹਾਨੂੰ ਵੱਖ ਹੋਇਆਂ ਨੂੰ, ਕਦੇ ਕੋਈ ਦਾਬਾ ਸ਼ਾਬਾ, ਕਦੇ ਕੋਈ ਹੋਰ ਸੁਨੇਹਾ ਸੁਨੂਹਾ ਆਇਆ ਹੋਵੇ, ਜਾਂ ਕਿਉਂਕਿ ਤੁਹਾਡੇ ਆਸੇ-ਪਾਸੇ ਵਾਲੇ ਬੰਦੇ ਉਹਨਾਂ ਨੂੰ ਤਾਂ ਤੋੜਿਆ ਜਾ ਰਿਹਾ ਲਗਾਤਾਰ, ਤਾਂ ਕਦੇ ਆਇਆ?
ਬਿਲਕੁਲ ਜੀ, ਬਿਲਕੁਲ। ਦੇਖੋ, ਸਿੱਧੇ ਤੌਰ ਤੇ ਕੋਈ ਨਹੀਂ ਆਇਆ, ਪਰ ਮੈਨੂੰ ਲਾਸਟ 5-6 ਮਹੀਨਿਆਂ ਤੋਂ ਥ੍ਰੈਟ ਕਾਲਸ ਆ ਰਹੀਆਂ ਨੇ, ਮਾਰਨ ਦੀਆਂ ਧਮਕੀਆਂ ਆ ਰਹੀਆਂ ਨੇ, ਜਿਹਦੇ ਵਿੱਚ ਮੈਨੂੰ ਸਿੱਧਾ ਰਾਜਨੀਤੀ ਤੋਂ ਦੂਰ ਰਹਿਣ ਲਈ ਧਮਕਾਇਆ ਜਾ ਰਿਹਾ ਹੈ। ਔਰ ਇਹ ਨਹੀਂ ਕਿ ਮੈਂ ਅੱਜ ਕਹਿ ਰਿਹਾ, ਇਹ ਮੈਂ ਤਕਰੀਬਨ 5-6 ਮਹੀਨਿਆਂ ਤੋਂ SSP Muktsar, DGP Punjab police, ADGP security Punjab police, ਚੋਣ ਕਮਿਸ਼ਨ ਨੂੰ ਈਮੇਲਸ ਕਰ ਰੱਖਿਆ, ਜਿਹੜੀ ਮੇਰੇ ਰਿਕਾਰਡ ਦੇ ਵਿੱਚ ਪਈਆਂ ਨੇ। ਹਰ ਵਾਰ ਮੈਂ ਈਮੇਲ ਕਰਦਾ, ਪਿਛਲੇ ਲੈਟਰ ਦਾ ਰਿਮਾਈਂਡਰ ਦੇਣਾ ਕਿ ਮੈਨੂੰ ਇਹਨਾਂ ਨੰਬਰਾਂ ਤੋਂ ਧਮਕੀ ਆ ਰਹੀ ਹੈ। ਇੱਕ ਉਹਦੇ ਵਿੱਚ ਪਾਕਿਸਤਾਨ ਦਾ ਨੰਬਰ ਹੈ ਜੀ, ਇੱਕ UK ਦਾ ਨੰਬਰ ਹੈ। ਈਵਨ ਮੈਂ ਡਿਟੇਲਸ ਦਿੱਤੀਆਂ ਹੋਈਆਂ ਨੇ, ਪਰ ਉਹਨਾਂ ਵੱਲੋਂ ਵੀ ਹਾਲੇ ਤੱਕ ਕੋਈ ਵੀ ਇਸ ਤੇ ਸੁਣਵਾਈ ਨਹੀਂ ਹੋਈਗੀ। ਮੇਰੇ ਬਿਆਨ ਲੈ ਲਿੱਤੇ ਜਾਂਦੇ, ਮੈਨੂੰ ਵਾਪਸ ਭੇਜ ਦਿੱਤਾ ਜਾਂਦਾ ਹੈ। ਔਰ ਮੈਂ ਤੁਹਾਡੇ ਰਾਹੀਂ ਉਹਨਾਂ ਨੂੰ ਵੀ ਮੈਸੇਜ ਦੇਣਾ ਚਾਹੁੰਦਾ ਕਿ ਪੰਜਾਬ ਦੇ ਲੋਕਾਂ ਦੀ ਸੁਰੱਖਿਆ ਕਰਨਾ ਤੁਹਾਡਾ ਫਰਜ਼ ਹੈ। ਮੈਂ ਵੀ ਇੱਕ ਟੈਕਸ ਪੇਅਰ ਹਾਂ, ਪੰਜਾਬ ਦਾ ਨਾਗਰਿਕ ਹਾਂ ਜੀ।
ਜੀ
ਮੈਨੂੰ ਵੀ ਮੇਰੀ ਸੰਤੁਸ਼ਟੀ ਕਰਾਉਣਾ ਕਿ ਮੈਨੂੰ ਜੇ ਕੋਈ ਧਮਕਾ ਰਿਹਾ ਉਸ ਤੇ ਕਾਰਵਾਈ ਕਰਵਾਉਣਾ ਵੀ ਤੁਹਾਡਾ ਫਰਜ਼ ਹੈ। ਔਰ ਮੈਂ ਚੋਣ ਕਮਿਸ਼ਨ ਦਾ ਅੱਗੇ ਵੀ ਅਪੀਲ ਕੀਤੀ ਹੈ, ਜਦੋਂ ਇਹ ਕੋਡ ਆਫ ਕੰਡਕਟ ਖਤਮ ਹੁੰਦਾ ਤਾਂ ਮੈਂ ਕੋਰਟ ਦੇ ਵਿੱਚ ਵੀ ਜਾਵਾਂਗਾ ਔਰ ਸਾਰੇ ਜਿੰਨੇ ਵੀ ਜਣਾਂ ਨੂੰ ਮੈਂ ਇਹ ਲੈਟਰਸ ਪਾਏ ਉਹਨਾਂ ਨੂੰ ਨਾਲ ਪਾਰਟੀ ਬਣਾਵਾਂਗਾ ਕਿ ਉਹਨਾਂ ਨੇ ਇੱਕ ਆਮ ਬੰਦੇ ਦੀ ਸੁਰੱਖਿਆ। ਹੁਣ ਤਾਂ ਚਲੋ ਮੈਂ ਐਜ਼ ਏ ਕੈਂਡੀਡੇਟ ਆ, ਮੈਨੂੰ ਪਤਾ ਕਿ ਜਦੋਂ 4 ਤਰੀਕ ਨੂੰ ਰਿਜ਼ਲਟ ਆ ਗਿਆ, ਉਹ ਰਿਜ਼ਲਟ ਸਿੱਧੇ ਤੇ ਸਿੱਧੇ ਤੌਰ ਤੇ ਆਮ ਆਦਮੀ ਪਾਰਟੀ ਦੇ ਖਿਲਾਫ ਰਿਜ਼ਲਟ ਆਊਗਾ। ਉਸ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਨੁਮਾਇੰਦੇ ਆ, ਹੋ ਸਕਦਾ ਵੀ ਕਿਸੇ ਦੀ ਆੜ ਲੈ ਕੇ, ਕਿਸੇ ਦਾ ਬਹਾਨਾ ਲੈ ਕੇ ਮੇਰਾ ਕੋਈ ਨੁਕਸਾਨ ਵੀ ਕਰ ਦੇਣ, ਖਾਸ ਕਰਕੇ ਆਪਣੇ ਡਾਕਟਰ ਬਲਜੀਤ ਕੌਰ, ਕਿਉਂਕਿ ਜਿਹੜੀ ਸਭ ਨੂੰ ਪਤਾ ਹੈ, ਇਸ ਹਲਕੇ ਨੂੰ ਪਤਾ ਹੈ ਕਿ ਜਿਹੜਾ ਵੀ ਉਹਨਾਂ ਨੇ ਮੇਰੇ ਨਾਲ ਵਿਸ਼ਵਾਸਘਾਤ ਕੀਤਾ ਹੈ ਉਸ ਦਾ ਉਹਨਾਂ ਨੂੰ ਹਰਜਾਨਾ ਭੁਗਤਣਾ ਪੈਣਾ। ਆਮ ਲੋਕ ਉਹਨਾਂ ਦੇ ਸਿਰ ਜਿਹੜੀ ਹਾਰ ਦਾ ਜਿਹੜਾ ਹਾਰ ਪਾਉਣਗੇ ਉਹਨਾਂ ਦੇ ਗਲ ਵਿੱਚ, ਔਰ ਉਹ ਹਰਜਾਨੇ ਦੇ ਸਿਰ ਤੇ ਹੋ ਸਕਦਾ ਮੇਰਾ ਅੱਗੇ ਜਾ ਕੇ ਕੋਈ ਮੇਰੇ ਤੇ ਗਲਤ FIR ਕਟਵਾਈ ਜਾਵੇ, ਹੋ ਸਕਦਾ ਕੋਈ ਮੇਰੇ ਤੇ ਕੋਈ ਮੇਰਾ ਜਾਨੀ ਮਾਲੀ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ ਜਾਵੇ। ਮੈਂ ਇਸ ਦੇ ਰਿਗਾਰਡਿੰਗ ਇੰਟੀਮੇਸ਼ਨ ਪਹਿਲਾਂ ਹੀ ਦੇ ਚੁੱਕਿਆ, SSP ਨੂੰ 3-4 ਵਾਰ ਦੇ ਚੁੱਕਿਆ, ਚੋਣ ਕਮਿਸ਼ਨ ਨੂੰ 2 ਵਾਰ ਦੇ ਚੁੱਕਿਆ, DGP ADGP security ਨੂੰ 2-2 ਵਾਰ ਦੇ ਚੁੱਕਿਆ, ਪਰ ਉਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਹੋਈ। ਚੋਣ ਜਾਬਤਾ ਖਤਮ ਹੋਣ ਤੋਂ ਬਾਅਦ ਮੈਂ ਸਾਰਿਆਂ ਨੂੰ ਪਾਰਟੀ ਬਣਾ ਕੇ ਕੋਰਟ ਦੇ ਵਿੱਚ ਵੀ ਜਾਵਾਂਗਾ।
ਅੱਛਾ, ਚੋਣ ਕਮਿਸ਼ਨ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ, ਹਾਲਾਂਕਿ ਤੈਅ ਸਮੇਂ ਦੇ ਵਿੱਚ ਵਿੱਚ ਐਕਸ਼ਨ ਹੁੰਦਾ ਗਾ।
ਕੋਈ ਕਾਰਵਾਈ ਨਹੀਂ ਕੀਤੀ। ਬਿਲਕੁਲ ਜੀ, ਬਿਲਕੁਲ ਬਿਲਕੁਲ ਕੋਈ ਕਾਰਵਾਈ ਨਹੀਂ ਕੀਤੀ ਗਈ ਕਿ 2 ਵਾਰ ਮੈਂ ਇਹਨਾਂ ਨੂੰ ਡਿਟੇਲ ਦੇ ਚੁੱਕਿਆ ਜੀ।
ਜੀ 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 ਜੀ। ਅੱਛਾ, ਇੱਕ ਚੀਜ਼ ਹੋਰ ਜਿਹੜਾ ਸਾਫ਼ ਕਰੋ ਕਿ ਠੀਕ ਆ ਕਿ ਤੁਹਾਨੂੰ ਪਹੁੰਚ ਤਾਂ ਨਹੀਂ ਹੋਈ, ਪਰ ਤੁਹਾਡੇ ਬੰਦੇ ਆ ਜਿਹੜੇ, ਉਹਨਾਂ ਨੂੰ ਕਿਵੇਂ ਤੋੜਿਆ ਜਾ ਰਿਹਾ ਨਾਲੋਂ?
ਦੇਖੋ, ਉਹਨਾਂ ਨੂੰ ਕੋਈ ਹੋ ਸਕਦਾ ਕੋਈ ਪਰਸਨਲ ਡਰਾਵਾ ਜਾਂ ਲਾਲਚ ਦੇ ਕੇ ਤੋੜਿਆ ਜਾ ਰਿਹਾ ਹੋਵੇ, ਕਿਉਂਕਿ ਜਿਹੜੇ ਬੰਦੇ ਇੱਕ ਦੋ ਬੰਦੇ ਟੁੱਟੇ ਹੈਗੇ ਆ ਜੀ, ਉਹ ਉਹਨਾਂ ਨਾਲ ਮੇਰੀ ਗੱਲ ਤਾਂ ਨਹੀਂ ਹੋਈਗੀ, ਪਰ ਜਿਹੜਾ ਬਾਜ਼ਾਰ ਦੇ ਵਿੱਚੋਂ ਸੁਣਨ ਦੇ ਵਿੱਚ ਆਉਂਦਾ ਮਾਰਕੀਟ ਚੋਂ ਕਿ ਉਹਨਾਂ ਨੂੰ ਹੋ ਸਕਦਾ ਕੋਈ ਲਾਲਚ ਦਿੱਤਾ ਗਿਆ ਹੋਵੇ ਜਾਂ ਕੋਈ ਡਰਾਵਾ ਵੀ ਲਾ ਲਈਏ ਆਪਾਂ, ਘਰੇਲੂ ਡਰਾਵਾ ਵੀ ਹੁੰਦਾ, ਕਿਉਂਕਿ ਸਰਕਾਰ ਦੇ ਹੱਥ ਬੜੇ ਲੰਬੇ ਹੁੰਦੇ ਆ ਜੀ, ਤੇ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਕਿ ਵੀ ਸਿਰ ਤੇ ਆਪਦੇ ਮੌਤ ਦਾ ਕਫਨ ਬੰਨ੍ਹ ਕੇ ਤੁਰਿਆ ਫਿਰੇ। ਮੈਂ ਚੱਲ ਰਿਹਾ, ਕੋਸ਼ਿਸ਼ ਕਰ ਰਿਹਾ ਵੀ ਜਿੰਨਾ ਚਿਰ ਮੇਰੇ ਤੋਂ ਸੰਘਰਸ਼ ਹੋਊਗਾ ਜ਼ਰੂਰ ਕਰੂੰਗਾ ਤੇ ਅਣਖ ਦੇ ਨਾਲ ਕਰੂੰਗਾ। ਜਦੋਂ ਇਹ ਜਿੰਦ ਸਮਾਪਤ ਹੋ ਜਾਣੀ ਉਦੋਂ ਸੰਘਰਸ਼ ਵੀ ਸਮਾਪਤ ਹੋ ਜਾਣਾ।
ਜੀ ਜੀ ਜੀ। ਕਿਤੇ ਤਾਂ ਨਹੀਂ ਸੀ ਕਿ ਮੋਂਗਾ ਸਾਹਿਬ ਨੂੰ ਕੋਈ ਅਹੁਦਾ ਸ਼ੁਦਾ ਚਾਹੀਦਾ ਸੀਗਾ ਕਿ ਉਹ ਅਹੁਦਾ ਸ਼ੁਦਾ ਨਹੀਂ ਮਿਲਿਆ ਹੋਵੇ ਹੁਣ?
ਦੇਖੋ ਜੀ, ਜੇ ਅਹੁਦੇ ਸ਼ੋਦੇ ਦੀ ਹੁੰਦੀ ਤਾਂ ਫਿਰ ਮੈਂ ਤਾਂ ਆਮ ਆਦਮੀ ਪਾਰਟੀ ਦੇ ਵਿੱਚ ਸੀਗਾ ਹੀ, ਫਿਰ ਮੈਨੂੰ ਧਰਨਾ ਲਾਉਣ ਦੀ ਕੀ ਲੋੜ ਸੀਗੀ? ਜੇ ਫਿਰ ਵੀ ਧਰਨਾ ਲਾ ਲਿਆ, ਆਮ ਆਦਮੀ ਪਾਰਟੀ ਨੇ ਧਰਨਾ ਲਾਉਣ ਤੇ ਕਹਿਤਾ ਜੀ ਜੇ ਤੁਸੀਂ ਧਰਨਾ ਲਾਣਾ ਤੁਸੀਂ ਅਕਾਲੀ ਕਾਂਗਰਸੀਆਂ ਦੇ ਖਿਲਾਫ ਲਾਣਾ, ਤੁਸੀਂ ਆਮ ਆਦਮੀ ਪਾਰਟੀ ਦੇ ਖਿਲਾਫ ਨਹੀਂ ਲਾਉਣਾਗਾ। ਕਿਉਂ ਵੀ ਸਾਡੀ ਉਹਨਾਂ ਨਾਲ ਕੋਈ ਨਿੱਜੀ ਦੁਸ਼ਮਣੀ ਸੀਗੀ? ਸਾਡੀ ਇਕੱਲੀ ਵਿਚਾਰਧਾਰਾ ਦੀ ਦੁਸ਼ਮਣੀ ਸੀਗੀ। ਵਿਚਾਰਧਾਰਾ ਦੀ ਦੁਸ਼ਮਣੀ ਸਾਡੀ ਆਮ ਆਦਮੀ ਪਾਰਟੀ ਦੇ ਨਾਲ ਹੋਈ ਹੈ। ਜਦੋਂ ਅਸੀਂ ਵੱਖਰੇ ਹੋ ਗਏ, 2 ਸਾਲ ਹੋ ਗਏ ਮੈਨੂੰ ਵੱਖਰੇ ਹੋਏ ਨੂੰ, ਮੈਂ ਕਿਸੇ ਪਾਰਟੀ ਚਲਾ ਜਾਂਦਾ, ਅਕਾਲੀ ਦਲ ਚਲਾ ਜਾਂਦਾ, BJP ਚਲਾ ਜਾਂਦਾ, ਕਾਂਗਰਸ ਚਲਾ ਜਾਂਦਾ, ਉੱਥੇ ਕੰਮ ਕਰਦਾ, ਉੱਥੋਂ ਕੋਈ ਲੈ ਲੈਂਦਾ ਉਹਦਾ। ਪਰ ਮੇਰੇ ਦਿਲ ਦੇ ਵਿੱਚ ਸਿਰਫ ਸੰਘਰਸ਼ ਸੀਗਾ ਜੋ ਆਮ ਲੋਕਾਂ ਦੇ ਲਈ ਸੀਗਾ। ਅੱਜ ਵੀ ਉਹ ਸੰਘਰਸ਼ ਹੈਗਾ, ਆਜ਼ਾਦ ਉਮੀਦਵਾਰ ਤੌਰ ਤੇ ਵਿਚਰ ਰਿਹਾ, ਜਿੱਥੇ ਖੜਾ ਲੋਕਾਂ ਦਾ ਫੈਸਲਾ ਹੈ ਕਿ ਲੋਕਾਂ ਨੇ ਮੈਨੂੰ ਕੀ ਮੇਰੇ ਹੱਥ ਵਿੱਚ, ਮੇਰੀ ਝੋਲੀ ਵਿੱਚ ਪਾਣਾ ਹੈਗਾ।
ਜੀ। ਅੱਛਾ, ਆਉਣ ਵਾਲੀਆਂ ਇਲੈਕਸ਼ਨ ਆ ਜਾਣਗੀਆਂ ਅੱਗੇ, 27 ਆ ਜੂ ਜਾਂ ਹੋਰ ਆ ਜਾਣਗੀਆਂ, ਲੋਕਲ ਇਲੈਕਸ਼ਨਾਂ ਵੀ ਆ ਜਾਣਗੀਆਂ ਸਥਾਨਕ, ਉਹ ਵੀ ਲੜੋਗੇ ਫਿਰ?
ਜੀ ਬਿਲਕੁਲ ਲੜਾਂਗੇ ਜੀ। 2026 ਦੇ ਵਿੱਚ MC election ਆਉਣਗੇ ਜੀ। MC ਇਲੈਕਸ਼ਨਾਂ ਦੇ ਵਿੱਚ ਜਿਹੜੇ ਆਪਦੇ ਕੈਂਡੀਡੇਟ ਅਸੀਂ ਵਾਰਡਾਂ ਦੇ ਵਿੱਚ ਖੜੇ ਕਰਾਂਗੇ ਜੀ, ਆਜ਼ਾਦ ਉਮੀਦਵਾਰ ਤੌਰ ਤੇ ਖੜੇ ਕਰਾਂਗੇ, ਉਹਨਾਂ ਨੂੰ ਇਲੈਕਸ਼ਨ ਲੜਾਵਾਂਗੇ, 27 ਦੇ ਵਿੱਚ ਵੀ ਲੜਾਂਗੇ। ਜਦੋਂ ਤੱਕ ਸੰਘਰਸ਼ ਜਾਰੀ ਰਹੂਗਾ ਉਦੋਂ ਤੱਕ ਅਸੀਂ ਇਲੈਕਸ਼ਨ ਲੜਦੇ ਰਹਾਂਗੇ।
ਅੱਛਾ, ਕਿਸੇ ਹੋਰ ਪਾਰਟੀ ਨਾਲ ਕੋਈ ਸੈਟਿੰਗ ਵੈਟਿੰਗ ਨਹੀਂ ਹੋਈ ਜਾਂ ਕਿਸੇ ਹੋਰ ਪਾਰਟੀ ਨੇ ਅਪਰੋਚ ਕੀਤਾ ਹੋਵੇ ਜਾਂ ਕਿਤੇ ਮਨ ਮੰਨਿਆ ਹੋਵੇ ਯਾਰ ਕਿਤੇ ਆਪਾਂ ਹੋਰ ਪਾਰਟੀ ਚਲੇ ਜਾਂਦੇ,
ਦੇਖੋ, ਸੈਟਿੰਗ ਦੀ ਗੱਲ ਰਹਿ ਗਈ, ਮੈਂ ਮਾਫੀ ਚਾਹੁੰਦਾ ਕਹਿਣ ਲੱਗੇ ਵੀ ਸੈਟਿੰਗ ਉਹ ਕਰਦੇ ਨੇ ਜਿਨ੍ਹਾਂ ਦੇ ਜ਼ਮੀਰ ਸਸਤੇ ਹੁੰਦੇ ਨੇ, ਜਿਨ੍ਹਾਂ ਦੇ ਜ਼ਮੀਰ ਵਿਕਾਊ ਹੁੰਦੇ ਨੇ,
ਜਾਂ ਕਿਤੇ ਹੋਰ ਕਿਸੇ ਨੇ ਅਪਰੋਚ ਕੀਤਾ ਹੋਵੇ?
sahil monga ਦਾ ਜ਼ਮੀਰ ਹੈ ਜਿਹੜਾ ਪਿਆਰ ਨਾਲ ਵਿਕਣ ਵਾਲਾ ਜ਼ਮੀਰ ਹੈ ਜੀ। ਇਹ ਕਿਸੇ ਅਹੁਦੇ ਦਾ, ਕਿਸੇ ਪੈਸੇ ਦਾ, ਕਿਸੇ ਚੇਅਰਮੈਨੀ ਦੇ ਲਾਲਚ ਦਾ ਵਿਕਣ ਵਾਲਾ ਹੈ ਨਹੀਂਗਾ। ਹਾਂ, ਜਦੋਂ ਉਹ ਕਹਿੰਦੇ ਆ ਵੀ ਜਬ ਤੱਕ ਬਿਕਾ ਨਾ ਥਾ ਕੋਈ ਪੂਛਤਾ ਨਾ ਥਾ, ਜਬ ਤੁਮਨੇ ਪਿਆਰ ਸੇ ਖਰੀਦਾ ਤਾਂ ਅਨਮੋਲ ਹੋ ਗਿਆ। ਜਦੋਂ ਲੋਕ ਪਿਆਰ ਨਾਲ ਮੈਨੂੰ ਖਰੀਦ ਲੈਣਗੇ ਉਦੋਂ ਇਹ ਹੀਰਾ ਅਨਮੋਲ ਹੋ ਜਾਊਗਾ, ਤੇ ਨਹੀਂ ਤਾਂ ਐਸੇ ਤਰ੍ਹਾਂ ਹੀ ਲੋਕਾਂ ਦੇ ਵਿਚਕਾਰ ਵਿਚਰਦੇ ਫਿਰਦੇ ਹਾਂ, ਲੋਕਾਂ ਦੇ ਵਿਚਕਾਰ ਰਵਾਂਗੇ। ਔਰ ਨਾ ਕਿਸੇ ਲਾਲਚ ਤੇ ਸੀਗੇ। ਪਾਰਟੀਆਂ ਨੇ ਅਪਰੋਚ ਬਹੁਤ ਕੀਤੀ, ਕਿਉਂਕਿ ਹਰੇਕ ਪਾਰਟੀ ਅਪਰੋਚ ਕਰਦੀ ਹੁੰਦੀ ਹੈ ਕਿ ਜੇਕਰ ਕੋਈ ਵਰਕਰ ਆਪਦੇ ਖੁੱਲ੍ਹ ਕੇ ਬੋਲਣ ਵਾਲਾ ਹੈ, ਵਿਚਾਰਧਾਰਾ ਦੱਸਣ ਵਾਲਾ ਵਰਕਰ ਹੈ, ਕੰਮ ਕਰਨ ਵਾਲਾ ਵਰਕਰ ਹੈ, ਤਾਂ ਉਹਨੂੰ ਆਪਦੀ ਪਾਰਟੀ ਵਿੱਚ ਲਿਆਇਆ ਜਾਵੇ। ਪਰ ਮੇਰੀ ਸਿਰਫ ਵਿਚਾਰਧਾਰਾ ਦੀ ਲੜਾਈ ਹੈ ਤੇ ਐਸੇ ਤਰ੍ਹਾਂ ਹੀ ਸੰਘਰਸ਼ ਦੇ ਲਈ ਚੱਲਦੀ ਰਹੂਗੀ।
ਜੀ। ਅੱਛਾ, ਕੋਈ ਮਿਸਾਲ ਦੇ ਕੇ ਥੋੜ੍ਹਾ ਜਿਹਾ ਸਮਝਾਓਗੇ? ਵਿਚਾਰਧਾਰਕ ਲੜਾਈ ਤਾਂ ਹੋ ਗਈ ਹੈ ਤੁਹਾਡੀ, ਤੁਸੀਂ ਆਪਣਾ ਪੱਖ ਦਿੰਦੇ ਪਏ ਹੋ ਤੇ ਸੱਤਾਧਾਰੀ ਆਪਦਾ ਪੱਖ ਦਿੰਦੇ ਪਏ ਆ।
ਜੀ ਜੀ
ਹੁਣ ਲੋਕਾਂ ਨੂੰ ਇਹ ਚੀਜ਼ਾਂ ਸਮਝ ਨਹੀਂ ਹੁੰਦੀਆਂ, ਕਈ ਵਾਰੀ ਲੱਗਦਾ ਕਿ ਯਾਰ ਹੋ ਸਕਦਾ ਇਹ ਝੂਠ ਬੋਲਦਾ ਹੋਵੇ ਜਾਂ ਹੋ ਸਕਦਾ ਉਹ ਝੂਠ ਬੋਲਦੇ ਹੋਣ, ਤਾਂ ਹੁਣ ਲੋਕਾਂ ਲਈ ਇਹ ਚੀਜ਼ਾਂ ਦਾ ਫੈਸਲਾ ਕਰਨਾ ਬੜਾ ਮੁਸ਼ਕਲ ਹੋ ਜਾਂਦਾ।
ਜੀ। ਦੇਖੋ, ਮੈਂ ਤਾਂ ਮਿਸਾਲ ਕੀ ਦੇਣੀ ਹੈ, ਸਭ ਨਾਲੋਂ ਵੱਡੀ ਮਿਸਾਲ ਚਿੱਟੇ ਦੀ ਮਿਸਾਲ ਹੈ ਜੀ।
ਜੀ
ਜਿੰਨਾ ਨਸ਼ਾ ਮਲੋਟ, ਅਬੋਹਰ, ਫਾਜ਼ਿਲਕਾ, ਜਲਾਲਾਬਾਦ ਬੈਲਟ ਦੇ ਵਿੱਚ ਵਿਕ ਰਿਹਾ, ਮੁਕਤਸਰ ਵਿਕ ਰਿਹਾ, ਜਿੰਨਾ ਚਿੱਟਾ ਵਿਕ ਰਿਹਾ, ਇੰਨਾ ਨਸ਼ਾ ਕਿਸੇ ਪੰਜਾਬ ਦੀ ਹੋਰ ਬੈਲਟ ਦੇ ਵਿੱਚ ਨਹੀਂ ਵਿਕ ਰਿਹਾਗਾ। ਔਰ ਇਹ ਨਹੀਂ ਕਿ ਅੱਜ ਤੋਂ ਵਿਕ ਰਿਹਾ, ਜਦੋਂ ਤੋਂ ਪਿਛਲੇ 5-7 ਸਾਲਾਂ ਤੋਂ ਵਿਕ ਰਿਹਾ ਹੈਗਾ। ਪਰ ਆਮ ਆਦਮੀ ਪਾਰਟੀ ਨੇ ਵਾਅਦਾ ਕੀਤਾ ਸੀ, ਸ਼ਾਇਦ ਕੇਜਰੀਵਾਲ ਸਾਹਿਬ ਦਾ ਬਿਆਨ ਸੁਣਿਆ ਵੀ ਹੋਊਗਾ ਕਿ ਮੈਂ ਹਫ਼ਤੇ 10 ਦਿਨਾਂ ਦੇ ਵਿੱਚ, ਮਹੀਨੇ ਦੇ ਵਿੱਚ ਨਸ਼ਾ ਖਤਮ ਕਰ ਦੂੰਗਾ। ਔਰ ਉਹ ਨਸ਼ਾ ਇੰਨਾ ਜ਼ਿਆਦਾ ਹੱਦ ਤੱਕ ਵੱਧ ਚੁੱਕਿਆ, ਰੋਜ਼ ਦੇ ਮੋਟਰਸਾਈਕਲ ਚੱਕੇ ਜਾਂਦੇ ਨੇ, ਉਹ ਚੱਕਦੇ ਆ ਚਿੱਟੇ ਵਾਲੇ ਬੰਦੇ ਚੱਕਦੇ ਆ। ਰੋਜ਼ ਚੋਰੀਆਂ ਹੁੰਦੀਆਂ ਨੇ, ਠੱਗੀਆਂ ਹੁੰਦੀਆਂ ਨੇ, ਉਹ ਕਰਦੇ ਨੇ ਚਿੱਟੇ ਵਾਲੇ ਬੰਦੇ ਚੱਕਦੇ ਨੇ। ਔਰ ਪੁਲਿਸ ਡਿਪਾਰਟਮੈਂਟ ਵੀ ਉਹਨਾਂ ਨੂੰ ਉੱਥੇ ਲਿਜਾ ਕੇ 10 ਮਿੰਟ ਬਹਾ ਕੇ ਤੇ ਜਿਹੜਾ ਕੰਪਲੇਂਟ ਕਰਤਾ ਹੁੰਦਾ ਉਹਨੂੰ ਕਹਿ ਦਿੰਦਾ ਭਾਈ ਇਹ ਤਾਂ ਨਸ਼ੇੜੀ ਆ, ਅਸੀਂ ਇਹਦਾ ਕੀ ਕਰੀਏ। ਐਡਾ ਮਾੜਾ ਸਿਸਟਮ ਹੈ ਇਹ, ਲੋਕਾਂ ਦੇ ਨਾਲ ਹਰ ਰੋਜ਼ ਹੀ ਹੋ ਰਿਹਾ। ਇਹ ਵੀ ਇਹੀ ਵਿਚਾਰਧਾਰਾ ਵੀ ਇਹ ਚੀਜ਼ ਕਿਉਂ ਨਹੀਂ ਬੰਦ ਹੋਏਗੀ। ਮੇਰੀ ਵਿਚਾਰਧਾਰਾ ਕਿਸੇ ਹੋਰ ਨਹੀਂ, ਕੋਈ ਮੈਂ ਨਹੀਂ ਚਾਹੁੰਦਾ ਗਾ ਵੀ ਕੋਈ ਬਿਲਡਿੰਗਾਂ ਬਣਨ ਜੀ, ਕੋਈ ਹੋਰ ਹੋ ਜੇ, ਕੁਛ ਹੋਰ ਹੋ ਜੇ, ਕੁਛ ਨਹੀਂ। ਆਮ ਲੋਕਾਂ ਨੂੰ ਇਸ ਚਿੱਟੇ ਤੋਂ ਰਾਹਤ ਚਾਹੀਦੀ ਹੈ, ਨਸ਼ੇ ਤੋਂ ਰਾਹਤ ਚਾਹੀਦੀ ਹੈ। 20-20 ਸਾਲਾਂ ਦੇ ਜਵਾਨ ਪੁੱਤ ਕਰਕੇ ਲੋਕ ਬਾਹਰ ਨੂੰ ਤੋਰਦੇ ਪਏ ਨੇ ਇਸ ਚੀਜ਼ ਨੂੰ। ਦੇਖੋ, ਜਿਹਦੇ ਕੋਲ 2 ਕਿੱਲੇ ਹੈ ਉਹ ਲਿਮਟਾਂ ਚੱਕ ਕੇ, ਕਿਸੇ ਤੋਂ ਪੈਸੇ ਉਧਾਰੇ ਚੱਕ ਕੇ ਜਿਉਂਦੇ ਜੀ ਫਾਹਾ ਲੈਣ ਵਾਲਾ ਕੰਮ ਕਰਦਾ, ਆਪਦੇ ਪੁੱਤ ਨੂੰ ਬਾਹਰ ਤੋਰਦਾ। ਔਰ ਉਹਨੂੰ ਇਹ ਉਮੀਦ ਵੀ ਨਹੀਂ ਹੁੰਦੀ ਕਿ ਦੁਬਾਰਾ ਮੇਰਾ ਪੁੱਤ ਮੈਨੂੰ ਜਿਉਂਦੇ ਜੀ ਮਿਲ ਸਕੂਗਾ ਕਿ ਨਹੀਂ ਮਿਲ ਸਕੂਗਾ। ਮਾਵਾਂ ਆਪਦੇ ਪੁੱਤ ਤੋਂ 2 ਦਿਨ ਨਹੀਂ ਦੂਰ ਰਹਿ ਸਕਦੀਆਂ ਤੇ 20-20 ਸਾਲ ਦੇ ਕਰਕੇ 2 ਸਾਲਾਂ ਲਈ, 5 ਸਾਲਾਂ ਲਈ ਬਾਹਰ ਤੋਰ ਦਿੰਦੀਆਂ ਨੇ, ਸਿਰਫ ਇਸ ਗੱਲ ਤੋਂ ਕਿ ਚਿੱਟੇ ਦੀ ਬਿਮਾਰੀ ਹੈ ਜਿਹੜੀ ਮੇਰੇ ਪੁੱਤ ਦੇ ਘਰ 'ਚ ਨਾ ਆ ਜੇ, ਮੇਰੇ ਪੁੱਤ ਦੇ ਵਿਹੜੇ 'ਚ ਨਾ ਵੜ ਜੇ।
ਜੀ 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 ਮੋਂਗਾ ਸਾਹਿਬ, ਮੇਰਾ ਅਖੀਰਲਾ ਸਵਾਲ ਆ ਤੁਹਾਨੂੰ ਕਿ ਲੋਕ ਤੁਹਾਨੂੰ ਵੋਟ ਕਿਉਂ ਪਾਉਣ ਵੀ, ਕਾਰਨ ਕੀ ਹੈ ਜਾਂ ਕੀ ਕੋਈ ਮੁੱਦੇ ਆ ਜਿਨ੍ਹਾਂ ਉੱਤੇ ਤੁਸੀਂ ਚਾਹੁੰਦੇ ਹੋ ਕਿ ਬਈ ਆਹ ਮੁੱਦੇ ਫੋਕਸ ਕਰਨੇ ਆ?
ਦੇਖੋ, ਮੇਰਾ ਸਾਰਿਆਂ ਨਾਲੋਂ ਵੱਡਾ ਮੁੱਦਾ ਨਸ਼ੇ ਦਾ ਮੁੱਦਾ ਰਹੂਗਾ ਜੀ, ਸਾਰਿਆਂ ਨਾਲੋਂ ਵੱਡਾ ਮੁੱਦਾ ਬੁਨਿਆਦੀ ਸਹੂਲਤਾਂ ਦਾ ਰਹੂਗਾ। ਆਮ ਆਦਮੀ ਪਾਰਟੀ ਨੇ ਬਹੁਤ ਸਿਸਟਮ ਚੱਕਿਆ ਕਿ 75 ਸਾਲਾਂ ਤੋਂ ਨਾਲੀਆਂ ਗਲੀਆਂ 'ਚ ਉਲਝੇ ਪਏ ਹਾਂ, ਅਸੀਂ ਉੱਪਰ ਉੱਠਾਂਗੇ। ਅੱਜ ਤੁਸੀਂ ਦੇਖ ਲਓ ਮਲੋਟ ਦੇ ਵਿੱਚ, ਅਬੋਹਰ ਦੇ ਵਿੱਚ, ਫਾਜ਼ਿਲਕਾ ਦੇ ਵਿੱਚ, ਜਲਾਲਾਬਾਦ ਦੇ ਵਿੱਚ ਤੇ ਮੁਕਤਸਰ ਦੇ ਵਿੱਚ ਸੀਵਰੇਜ ਦਾ ਐਡਾ ਮਾੜਾ ਹਾਲ ਹੈ ਜੀ। ਲੋਕਾਂ ਦੇ ਘਰਾਂ ਵਿੱਚ ਗੰਦੇ ਪਾਣੀ ਦਾ ਜੋ ਹੈਗਾ ਗੜ੍ਹ ਬਣ ਚੁੱਕਿਆ, ਸੀਵਰੇਜ ਦਾ ਓਵਰਫਲੋ ਹੋ ਕੇ ਪਾਣੀ ਲੋਕਾਂ ਦੇ ਘਰਾਂ ਵਿੱਚ ਜਾ ਰਿਹਾ ਹੈਗਾ। ਮੈਂ ਤਾਂ ਲੋਕਾਂ ਨੂੰ ਸਿਰਫ ਇਹ ਅਪੀਲ ਕਰਦਾ ਕਿ ਤੁਸੀਂ, ਮੈਂ ਲੀਡਰ ਹੈ ਨਹੀਂਗਾ ਜੀ, ਆਮ ਜਿਹਾ ਬੰਦਾ, ਬਹੁਤੀਆਂ ਮੈਨੂੰ ਗੱਲਾਂ ਨਹੀਂ ਆਉਂਦੀਆਂ, ਵੀ ਮੈਂ ਤਾਂ ਇੰਨਾ ਕਹਿਣਾ ਵੀ ਤੁਹਾਡੇ ਘਰ ਦੀਆਂ 5 ਵੋਟਾਂ, ਤੁਹਾਡੇ ਘਰ ਦੀਆਂ 10 ਵੋਟਾਂ, ਤੁਹਾਡੇ ਘਰ ਦੀਆਂ 20 ਵੋਟਾਂ। ਮੈਂ ਉਹਨਾਂ ਲੀਡਰਾਂ ਚੋਂ ਨਹੀਂ ਜਿਹੜਾ ਤੁਹਾਡੇ ਘਰੇ ਆ ਕੇ ਤੁਹਾਨੂੰ ਕਹੂਗਾ ਵੀ ਮੇਰੇ ਸਿਰ ਤੇ ਹੱਥ ਰੱਖ ਦਿਓ ਤੇ ਆਪਦੇ ਮੁੰਡੇ ਦੀ ਸਹੁੰ ਖਾਓ ਵੀ ਮੈਨੂੰ ਸਾਰੀਆਂ ਵੋਟਾਂ ਪਾਉਂਗੇ। ਮੈਂ ਤਾਂ ਅਪੀਲ ਕਰਦਾ ਕਿ ਮੈਨੂੰ ਤੁਹਾਡੇ ਘਰ ਦੀ ਸਿਰਫ ਇੱਕ ਵੋਟ ਚਾਹੀਦੀ ਹੈ, ਮੈਂ ਜਿੱਤਾਂ ਮੈਂ ਹਾਰਾਂ, ਤੁਹਾਡੀ ਇੱਕ ਵੋਟ ਜਿਵੇਂ ਮਕਾਨ ਦੀਆਂ ਨੀਆਂ ਦੇ ਵਿੱਚ ਇੱਟਾਂ ਕੰਮ ਕਰਦੀਆਂ ਨੇ, ਉਸੇ ਤਰ੍ਹਾਂ ਮੇਰੀ ਰਾਜਨੀਤੀ ਦੇ ਨੀਆਂ ਦੇ ਵਿੱਚ ਉਹ ਇੱਟਾਂ ਬਣਨਗੀਆਂ ਤੇ ਇੱਕ ਇੱਕ ਵੋਟ ਦਾ ਤੁਹਾਨੂੰ ਮੁੱਲ ਮੋੜੂੰਗਾ, ਜਿੱਤਣ ਤੋਂ ਬਾਅਦ ਵੀ ਤੇ ਹਾਰਨ ਤੋਂ ਬਾਅਦ।
ਆਹ ਕੋਈ ਨਵੀਂ ਸਕੀਮ ਤਾਂ ਨਹੀਂ ਤੁਸੀਂ ਕੱਢ ਲੈਂਦੇ ਵੀ ਚੱਲ ਇੱਕ ਪਵੇ ਇੱਕ ਘਰ ਦੇ ਵਿੱਚੋਂ, ਜਿਵੇਂ ਕੇਜਰੀਵਾਲ ਸਾਹਿਬ ਇੱਕ ਮੌਕਾ ਮੰਗਦੇ ਸੀ, ਤੁਸੀਂ ਵੀ?
ਦੇਖੋ, ਨਹੀਂ, ਉਹ ਤਾਂ ਦੇਖੋ ਜੀ ਉਹਨਾਂ ਨੇ ਇੱਕ ਮੌਕਾ ਮੰਗਿਆ ਸੀ ਤੇ ਲੋਕਾਂ ਨੇ ਇੱਕੋ ਹੀ ਮੌਕਾ ਦਿੱਤਾ ਸੀ, ਦੁਬਾਰਾ ਨਹੀਂ ਹੁਣ ਮੌਕਾ ਮਿਲਣਾਗਾ ਤੇ ਨਾ ਦੁਬਾਰਾ ਕੇਜਰੀਵਾਲ ਪੰਜਾਬ ਦੇ ਵਿੱਚ ਮੌਕਾ ਮੰਗਣ ਆਇਆ। ਪਹਿਲਾਂ ਤਾਂ ਇਹਨਾਂ ਨੇ ਬਹਾਨਾ ਬਣਾ ਲਿਆ ਸੀ ਵੀ ਕੇਜਰੀਵਾਲ ਸਾਹਿਬ ਅੰਦਰ ਨੇ ਜੀ ਤਾਂ ਨਹੀਂ ਪ੍ਰਚਾਰ ਆ ਰਿਹਾ, ਹੁਣ ਤਾਂ ਕੇਜਰੀਵਾਲ ਸਾਹਿਬ ਬਾਹਰ ਨੇ, ਲੈ ਕੇ ਆਣ ਉਹਨਾਂ ਨੂੰ ਆਮ ਲੋਕਾਂ ਦੇ ਘਰਾਂ ਤੱਕ ਕਿਉਂ ਨਹੀਂ ਲੈ ਕੇ ਆਉਂਦੇਗੇ? ਕਿਉਂਕਿ ਲੋਕ ਨਕਾਰਦੇ ਨੇ ਤੇ ਹੋ ਸਕਦਾ ਲੋਕਾਂ ਦਾ ਗੁੱਸਾ ਇੰਨਾ ਜ਼ਿਆਦਾ ਹੋ ਜੇ ਕਿ ਇਹਨਾਂ ਦੇ ਮੂੰਹ ਤੇ ਛਿੱਤਰ ਤੱਕ ਮਾਰ ਸਕਣ। ਇਹ ਭੱਜ ਚੁੱਕੇ ਨੇ ਪੰਜਾਬ ਦੇ ਵਿੱਚੋਂ।
ਨਹੀਂ, ਪਰ ਮਾਨ ਸਾਹਿਬ ਤਾਂ ਆਏ ਸੀ ਆਪਣਾ ਪ੍ਰਚਾਰ ਕਰ।
ਮਾਨ ਸਾਹਿਬ ਗੱਡੀ ਦੇ ਵਿੱਚ ਬਹਿ ਕੇ ਗੇੜਾ ਕੱਢ ਕੇ ਚਲੇ ਗਏ ਜੀ।
ਅੱਛਾ ਜੀ।
ਤੁਸੀਂ ਵੀਡੀਓ ਵੇਖ ਲਓ ਜੀ, ਉਹਨਾਂ ਨੇ ਬਹਾਨਾ ਬਣਾਤਾ ਕਿ ਮੇਰੇ ਮੂੰਹ ਤੇ ਕਿਸੇ ਨੇ ਕੁਝ ਮਾਰਿਆ, ਉਹ ਜਿੱਧਰੋਂ ਮੂੰਹ ਤੇ ਮਾਰਿਆ ਉਧਰ ਨੂੰ ਹੀ ਦੁਬਾਰਾ ਮੂੰਹ ਕਰਕੇ ਥੱਲੇ ਲੁਕੋਈ ਜਾਂਦੇ ਆ। ਇਹ ਸਿਰਫ ਬਹਾਨਾ ਸੀਗਾ, ਗੱਡੀ ਦੇ ਵਿੱਚ ਬਹਿ ਬਹਿ ਕੇ ਭੱਜਦੇ ਨੇ, ਆਮ ਲੋਕ ਭਜਾਉਂਦੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੇ MLA ਨੂੰ, ਮੰਤਰੀਆਂ ਨੂੰ ਲੋਕ ਗਲੀਆਂ ਦੇ ਵਿੱਚੋਂ ਵੀ ਭਜਾਉਣਗੇ।
ਜੀ ਚਲੋ
ਮੈਂ ਤਾਂ ਆਪਦੀ ਸੰਘਰਸ਼ ਲੈ ਕੇ ਚੱਲਿਆ ਤੇ ਆਮ ਲੋਕਾਂ ਨੂੰ ਅਪੀਲ ਕਰਦਾ ਕਿ ਸਿਰਫ ਇੱਕ ਵੋਟ ਦੀ ਮੰਗ ਕਰਦਾ ਤੁਹਾਡੇ ਤੋਂ।
ਜੀ
ਮੈਂ ਝੋਲੀ ਅੱਡ ਕੇ ਲੋਕਾਂ ਤੱਕ ਜਾਂਦਾ, ਲੋਕਾਂ ਦੇ ਵਿਸ਼ਵਾਸ ਕਰਕੇ ਝੋਲੀ ਅੱਡ ਕੇ ਗਿਆ, ਜੇ ਸਾਰੀ ਪਾ ਦੇਣਗੇ ਤਾਂ ਵੀ ਧੰਨਵਾਦ ਹੈ, ਤੈਨੂੰ ਤਾਂ ਬੇਨਤੀ ਕਰਦਾ ਕਿ ਇੱਕ ਵੋਟ ਮੈਨੂੰ ਜ਼ਰੂਰ ਪਾਇਓ।
ਜੀ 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 ਚਲੋ, ਸਮਾਂ ਦਿੱਤਾ ਮੋਂਗਾ ਸਾਹਿਬ ਤੁਸੀਂ ਤੇ ਧੰਨਵਾਦ। ਉਮੀਦ ਕਰਦੇ ਹਾਂ ਕਿ ਬਾਈ ਤੁਹਾਨੂੰ ਤੁਹਾਡੀ ਮਿਹਨਤ ਦਾ ਫਲ ਮਿਲੇ ਜੀ।
ਮਿਹਰਬਾਨੀ, ਧੰਨਵਾਦ,
ਬਹੁਤ ਬਹੁਤ ਮਿਹਰਬਾਨੀ, ਧੰਨਵਾਦ।
ਧੰਨਵਾਦ ਜੀ, ਮਿਹਰਬਾਨੀ, ਧੰਨਵਾਦ।
ਸੋ ਤੁਹਾਡਾ ਵੀ ਸਭ ਦਾ ਧੰਨਵਾਦ ਜੀ। ਤਾਂ ਦੁਬਾਰਾ ਨਵੇਂ ਐਪੀਸੋਡ ਦੇ ਵਿੱਚ ਫਿਰ ਜੁੜਾਂਗੇ। ਸਾਰਿਆਂ ਨੂੰ ਦੁਬਾਰਾ ਫਿਰ ਤੋਂ ਸਤਿ ਸ੍ਰੀ ਅਕਾਲ।